ਬਈ ਮੈਂ ਮਾਮੇ ਨੂੰ ਕਿਹਾ, ਮੈਂ ਕਿਹਾ ਮਾਮਾ ਯਾਰ ਤੂੰ ਵੀ, ਮੈਂ ਕਿਹਾ ਮੈਨੂੰ ਥੋੜਾ ਜਿਹਾ ਸਾਥ ਦੇ ਵੀ ਮੈਨੂੰ ਬਾਕੀ ਫੀਡ ਫੀਡ ਦਾ ਫਾਰਮੂਲਾ ਦੱਸ ਦੇ ਇੱਕ ਅੱਧਾ ਮੈਨੂੰ ਆਪਦੀ ਬਰੀਡ ਦਾ।
ਹੂੰ ਹੂੰ
ਮੈਂ ਕਿਹਾ ਵੀ ਡਾਇਰੈਕਟ ਕ੍ਰੋਸਿੰਗ ਕਰਵਾਉਣੇ ਆ, ਵਧੀਆ ਕੋਈ ਵਧੀਆ ਨਸਲ ਦੇ ਸਾਹਨ ਤੋਂ ਕਰਵਾਉਣੇ ਆਂਗੇ।
ਠੀਕ ਆ। ਹੂੰ ਦੇ ਜਾਂਦੇ ਸੀ, ਮੰਨ ਲਓ ਆਪਣੇ ਹੁੰਦੇ ਹੀ ਆ ਪੰਜਾਬਾਂ 'ਚ ਨਾ ਵੀ ਨਾਨਕਿਆਂ ਤੋਂ ਚੀਜ਼ ਆਪਾਂ ਫ੍ਰੀ 'ਚ ਲੈ ਕੇ ਆਉਂਦੇ ਹਾਂ। ਤੇ ਗੁਰਵਿੰਦਰ ਉਹ ਕੱਟੇ ਨੂੰ ਮੰਨ ਲਓ ਇਹਦੇ ਮਾਮਾ ਕਹਿੰਦਾ ਵੀ ਯਾਰ ਮੇਰੇ ਤੋਂ ਕੁਛ ਨਹੀਂ ਲੈਣਾ ਨਾ, ਗੁਰਵਿੰਦਰ ਉਹ ਗੱਲ ਕਿਵੇਂ ਸੀਗੀ?
ਹਾਂ, ਐਂ ਆਖਿਆ ਸੀ ਬਈ, ਉਹ ਕਹਿੰਦਾ ਮੈਂ ਤੇਥੋਂ ਲੈਣਾ ਕੁਛ ਨਹੀਂ।
ਹਾਂ।
ਮੈਂ ਉਹਨੂੰ ਆਖਿਆ ਵੀ ਮਾਮਾ ਇਹ ਗੱਲ ਸਭ ਝੂਠ ਸੀ ਵੀ ਮੈਂ ਤੋਂ ਕੁਛ ਤਾਂ ਲੈ ਜਾਂਦਾ ਇਹਦਾ ਵੀ ਮਿਹਨਤ ਜਦੋਂ ਮਰਜ਼ੀ ਆ ਕੇ ਦੇਖੋ, ਜਿਵੇਂ ਮੇਰੇ ਪਸ਼ੂ ਆ ਹੁਣ ਵੀਡੀਓ 'ਚ ਹੋਣਗੇ ਉਵੇਂ ਹੀ ਤੁਹਾਨੂੰ ਫੇਰ ਮਿਲਣਗੇ।
ਹਾਂ ਵੀ ਕੁਛ ਤਾਂ ਲੈ। ਹੂੰ ਹੂੰ ਉਵੇਂ ਹੀ ਫੇਰ ਮਿਲਣਗੇ।
ਕਹਿੰਦੇ ਵੀ ਇਹ ਬਰੀਡ ਇੰਨੀ ਤਕੜੀ, ਬਰੀਡ ਵੀ ਤਕੜੀ ਬਈ ਖੁਰਾਕ ਨਾਲ ਤੇ ਸ਼ੌਂਕ ਨਾਲ, ਫੇਰ ਬਰੀਡ ਤਕੜੀ ਕਾਮਯਾਬ ਹੈਗੀ।
ਹੂੰ ਹੂੰ ਸਤਿ ਸ੍ਰੀ ਅਕਾਲ ਦੋਸਤੋ, ਤੇ Moose wala ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਫਿਰ ਇੱਕ ਡੇਅਰੀ ਫਾਰਮਰ ਦੇ ਘਰੋਂ ਹੋਣ ਜਾ ਰਹੀ ਆ। ਤੇ ਬਾਈ ਗੁਰਵਿੰਦਰ ਕੋਲੇ ਆਪਾਂ ਬੈਠੇ ਆ ਤੇ ਬਾਈ ਕੰਮ ਕਰ ਰਿਹਾ ਬਰੀਡ ਤੇ। ਬਾਈ ਨੇ ਸ਼ੌਂਕੀਆ ਕੰਮ ਕੀਤਾ ਪਸ਼ੂਆਂ ਤੇ, ਤੇ ਬਾਕੀ ਬਾਈ ਤੋਂ ਸਾਰੀ ਜਾਣਕਾਰੀ ਲੈਣੀ ਆ, ਜਿੰਨੀ ਬਾਈ ਕੋਲੇ ਜਾਣਕਾਰੀ ਹੈ, ਕਿਵੇਂ ਆਪਦੇ ਪਸ਼ੂ ਤਿਆਰ ਕਰ ਰਿਹਾ, ਠੀਕ ਆ, ਕਿੰਨੀ ਮੱਝ ਦੀ ਮੰਨ ਲਓ ਦੁੱਧ ਦੀ ਕਪੈਸਿਟੀ 'ਤੇ ਕੰਮ ਕਰ ਰਿਹਾ ਜਾਂ ਕੀ ਉਹਦੇ ਫੀਡ ਫਾਰਮੂਲੇ ਨੇ, ਠੀਕ ਆ, ਇਸ ਲਾਈਨ ਵੱਲ ਬਾਈ ਕਿਵੇਂ ਆਇਆ। ਜਿਵੇਂ ਤੁਹਾਨੂੰ ਪਤਾ ਆਪਣੇ ਚੈਨਲ 'ਤੇ ਮੋਟੀਵੇਸ਼ਨ ਵਾਲੀਆਂ ਵੀਡੀਓ ਹੁੰਦੀਆਂ ਨੇ, ਤੇ ਜਦੋਂ ਇਹੋ ਜਿਹੀ ਵੀਡੀਓ ਬੰਦਾ ਦੇਖਦਾ ਉਹਨੂੰ ਸ਼ੌਂਕ ਪੈਦਾ ਹੁੰਦਾ ਗਾ। ਤੇ ਬਾਕੀ ਹਰ ਇੱਕ ਬੰਦੇ ਕੋਲੇ ਆਪਦੀ ਜਾਣਕਾਰੀ ਹੁੰਦੀ ਹੈ ਨਾ, ਆਪਦੇ ਕੁਛ ਗੁਣ ਹੁੰਦੇ ਆ ਜਿਹੜਾ ਆਪਾਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਬਾਈ ਗੁਰਵਿੰਦਰ?
ਬਹੁਤ ਵਧੀਆ ਜੀ ਬਈ, ਬਹੁਤ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਬਾਈ। ਤੇ ਗੁਰਵਿੰਦਰ ਬਾਈ ਥੋੜ੍ਹਾ ਜਿਹਾ ਆਪਾਂ ਆਪਣੇ ਦਰਸ਼ਕਾਂ ਨੂੰ ਤੁਹਾਡੇ ਬਾਰੇ ਦੱਸ ਦਈਏ, ਥੋੜ੍ਹਾ ਜਿਹਾ ਆਪਦੇ ਬਾਰੇ ਚਾਨਣਾ ਪਾਓ।
ਠੀਕ ਹੈ ਜੀ। ਜੀ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਆਪਣੇ ਪੇਜ ਆ dairy farm, Gunveer dairy farm ਤੇ।
Gunveer, ਹਾਂ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਵੀ।
ਹਾਂਜੀ, ਇੰਸਟਾਗ੍ਰਾਮ ਫੇਸਬੁੱਕ ਤੇ ਵੀ ਜੀ।
ਹਾਂ।
ਪਿੰਡ ਹੈਗਾ ਆਪਣਾ ਅਨੂਪਗੜ੍ਹ ਜੀ, ਜ਼ਿਲ੍ਹਾ ਮਾਨਸਾ, ਜੋਗੇ ਰੱਲੇ ਤੋਂ ਪੰਜ ਸੱਤ ਕਿਲੋਮੀਟਰ ਰਹਿ ਗਿਆ ਜੀ, ਮਾਨਸਾ ਤੋਂ ਪੰਦਰਾਂ ਕੁ ਕਿਲੋਮੀਟਰ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਪੰਦਰਾਂ ਕੁ ਕਿਲੋਮੀਟਰ। ਬਾਕੀ ਗੂਗਲ 'ਤੇ ਤੁਸੀਂ ਸਰਚ ਕਰ ਸਕਦੇ ਹੋ, ਉਹ ਗੁਰਵਿੰਦਰ ਬਾਈ ਦੀ ਲੋਕੇਸ਼ਨ ਆ, ਗੁਰਵਿੰਦਰ ਬਾਈ ਦਾ ਪਿੰਡ ਆ।
ਹਾਂਜੀ। ਆਪਾਂ ਵੀਰੇ ਪਹਿਲਾਂ ਤਾਂ ਇਹ ਕੰਮ ਸਟਾਰਟ ਕਰੇ ਨੂੰ ਆਪਾਂ ਨੂੰ ਅਸਲ ਹੋ ਤਾਂ ਚਾਰ ਪੰਜ ਸਾਲ ਗਏ ਵੀ।
ਠੀਕ।
ਪਹਿਲਾਂ ਆਪਾਂ ਇੱਕ ਲਿਆਂਦੀ ਸੀ ਵੀਰੇ ਕੱਟੀ ਛੇ ਮਹੀਨੇ ਦੀ ਧੂਰੀ ਤੋਂ, ਨੌਰੇ ਚੋਂ।
ਹੂੰ ਹੂੰ ਠੀਕ ਆ।
ਉਹ ਆਪਾਂ ਕੱਟੀ ਵੀਰੇ ਆਪ ਪੂਰੇ ਸ਼ੌਂਕ ਨਾਲ ਪਾਲੀ ਵਧੀਆ।
ਹੂੰ
ਉਹਨੇ ਆਪਾਂ ਨੂੰ ਪਹਿਲੇ ਸੂਏ ਵੀਰੇ ਦਿੱਤਾ ਬਾਰਾਂ ਲੀਟਰ ਦੁੱਧ।
ਠੀਕ ਆ।
ਪਹਿਲੇ ਸੂਏ ਦੀ ਆਪਣੀ ਉਹ ਨੀਲੀ ਰਾਵੀ ਦੀ ਝੋਟੀ ਹੈ ਜਿਹੜੀ, ਉਹ ਉਸੇ ਦੀ ਹੈ।
ਹੂੰ ਠੀਕ ਆ।
ਦੂਜੇ ਸੂਏ ਦਾ ਵੀਰੇ ਇਹਦਾ ਕੱਟਾ ਮਰ ਗਿਆ ਸੀਗਾ।
ਹੂੰ
ਦੂਜੇ ਸੂਏ ਨੇ ਆਪਾਂ ਨੂੰ ਦਿੱਤਾ ਸਾਢੇ ਤੇਰਾਂ ਲੀਟਰ ਦੁੱਧ।
ਠੀਕ ਆ ਬਾਈ।
ਤੀਜੇ ਸੂਏ ਵੀਰੇ ਇਹਨੇ ਹੁਣ ਆਪਾਂ ਨੂੰ ਦਿੱਤੀ ਹੈ ਕੱਟੀ ਅਰਜਨ ਕੂੰਕੜ ਦੀ, ਜਿਹੜੀ ਖੜੀ ਆ ਦਿਖਾਈ ਸੀ ਤੁਹਾਨੂੰ ਮਹੀਨੇ ਕੁ ਦੀ।
ਠੀਕ ਆ।
ਇਹਨੂੰ ਵੀਰੇ ਆਪਾਂ ਪਾਉਣੇ ਆ ਆਪਦੀ ਫੀਡ ਬਣਵਾ ਕੇ।
ਠੀਕ ਆ। ਗੁਰਵਿੰਦਰ ਬਾਈ ਇਹ ਹੋ ਗਈ ਮੰਨ ਲਓ ਆਪਣੀ ਵੀ ਡੇਅਰੀ ਫਾਰਮ ਦਾ ਕੰਮ ਰੁੜਿਆ ਕਿਵੇਂ ਹੈ ਨਾ, ਜਿਵੇਂ ਤੁਸੀਂ ਮੰਨ ਲਓ ਮੱਝ ਲੈ ਕੇ ਆਂਦੀ ਹੈ ਨਾ, ਉਹਦੇ ਮੰਨ ਲਓ ਜੋ ਚੱਲ ਰਹੀ ਹੈ ਚੌਦਾਂ ਪੰਦਰਾਂ ਲੀਟਰ ਵਾਲੀ ਬਾਈ ਕੋਲੇ ਮੱਝ ਹੈਗੀ।
ਠੀਕ ਹੈ ਜੀ। ਹਾਂਜੀ।
ਤੇ ਬਾਈ ਜਿਵੇਂ ਆਪਾਂ ਪਹਿਲਾਂ ਸ਼ੁਰੂ 'ਚ ਇਹ ਕੰਮ ਕਰਦੇ ਹਾਂ ਵੀ ਤੁਹਾਨੂੰ ਇਹ ਚੀਜ਼ ਦਾ ਸ਼ੌਂਕ ਕਿਵੇਂ ਪਿਆ? ਜਿਵੇਂ ਗੁਰਵਿੰਦਰ ਬਾਈ ਪੰਦਰਾਂ ਚੌਦਾਂ ਪੰਦਰਾਂ ਕਿੱਲਿਆਂ ਦੀ ਖੇਤੀ ਕਰਦਾ ਨਾਲ ਹਨਾ, ਵੀ ਕਿਸੇ ਨੂੰ ਦੇਖ ਕੇ ਆਪਾਂ ਨੂੰ ਸ਼ੌਂਕ ਪੈਂਦਾ ਗਾ, ਠੀਕ ਆ।
ਹਾਂ
ਵੀ ਜਿਵੇਂ ਹੁਣ ਆਪਾਂ ਡੇਅਰੀ ਫਾਰਮ ਬੰਦਾ ਆਪ ਖੋਲ੍ਹ ਲੈਂਦਾ ਘਰੇ, ਵੀ ਬਈ ਆਪਾਂ ਦੁੱਧ 'ਤੇ ਕੰਮ ਕਰਨਾ ਜਾਂ ਮਤਲਬ ਪੈਸਿਆਂ ਦੇ ਵੀ ਚਲੋ ਘਰੇ ਹੁੰਦੀ ਹੈ ਕਬੀਲਦਾਰੀ, ਇੱਕ ਬੰਦਾ ਪੈਸਿਆਂ ਦਾ ਮਾਰਾ ਕੰਮ ਕਰਦਾ।
ਹਾਂਜੀ ਹਾਂਜੀ।
ਤੁਸੀਂ ਜਿਹੜਾ ਮੈਂ ਤੁਹਾਡਾ ਦੇਖਿਆ ਸਾਰਾ ਸਿਸਟਮ, ਤੁਸੀਂ ਕੀਤਾ ਕੰਮ ਸ਼ੌਂਕ ਨੂੰ, ਠੀਕ ਆ?
ਹਾਂ ਬਈ।
ਵੀ ਕਿਵੇਂ ਆਪਦਾ ਥੋੜ੍ਹਾ ਡਿਟੇਲ 'ਚ ਇਸ ਗੱਲ 'ਤੇ ਆਪਾਂ ਜਾਣਨਾ ਪਾਈਏ ਪਹਿਲਾਂ ਵੀ ਤੁਸੀਂ ਸ਼ੌਂਕ ਕਿੱਥੋਂ ਪਿਆ, ਕਿੱਥੇ ਤੁਸੀਂ ਪਸ਼ੂ ਦੇਖੇ, ਠੀਕ ਆ? ਫਿਰ ਆਪਾਂ ਤੁਹਾਡੀਆਂ ਪਸ਼ੂਆਂ ਵੱਲ ਆਉਣੇ ਹੈਗੇ।
ਇਹ ਸ਼ੌਂਕ ਦੇ ਵਿੱਚ ਤਾਂ ਵੀਰੇ ਸਾਰਿਆਂ ਨਾਲੋਂ ਜ਼ਿਆਦਾ ਸਹਿਯੋਗ ਹਿੱਸਾ ਸਾਰਿਆਂ ਨਾਲੋਂ ਜ਼ਿਆਦਾ ਵੀਰੇ ਮੇਰੇ ਮਾਮਾ ਜੀ ਦਾ।
ਹੂੰ ਹੂੰ ਠੀਕ ਆ, ਉਹਨਾਂ ਕੋਲੇ ਚੰਗੇ ਪਸ਼ੂ ਸੀਗੇ।
ਹਾਂ, ਪਿੰਡ ਉਹਦਾ ਰਾਮਨਗਰ ਆ, ਜ਼ਿਲ੍ਹਾ ਬਠਿੰਡਾ ਆ ਗਿਆ, ਮੌੜ ਮੰਡੀ ਦੇ ਨਾਲ ਹੀ ਆ।
ਹੂੰ ਜ਼ਿਲ੍ਹਾ ਬਠਿੰਡਾ। ਹੂੰ
ਉਹਦੇ ਕੋਲੇ ਵੀਰੇ ਆਪਾਂ ਜਦੋਂ ਜਾਂਦੇ ਹੁੰਦੇ ਯਾਰ, ਉਹਦੇ ਕੋਲੇ ਬਾਹਲੇ ਚੰਗੇ ਪਸ਼ੂ ਨੇਗੇ।
ਠੀਕ ਆ।
ਸਾਹਣ ਵੀ ਪੂਰਾ ਵਧੀਆ ਸਾਹਣ ਆ।
ਠੀਕ ਆ।
ਧਨੌਲੇ ਵੀ ਆਇਆ ਮੇਲੇ ਤੇ ਸੱਤਵੇਂ ਨੰਬਰ ਤੇ ਉਹ।
ਹੂੰ ਹੂੰ ਹੂੰ
ਝੋਟੀਆਂ ਝੋਟੀਆਂ ਬਹੁਤ ਚੰਗੀਆਂ ਨੇ ਬਈ ਯਾਰ, ਉੱਥੇ ਜਾਣ ਨੂੰ ਜੀਅ ਕਰਿਆ ਕਰਿਆ ਉਹਦਾ। ਮੈਂ ਹਾਂ ਮਹੀਨੇ ਕੁ ਬਾਅਦ ਐਂ ਕਰਿਆ ਕਰੇ ਵੀ ਯਾਰ ਮਾਮੇ ਕੋਲੇ ਜਾ ਕੇ ਆਈਏ।
ਹੂੰ ਵੀ ਬੰਦੇ ਦਾ ਅੰਦਰ ਵੀ ਸ਼ੌਂਕ ਉੱਠਦਾ। ਹੂੰ
ਬਈ ਜਦੋਂ ਜਾ ਕੇ ਉਹਦੇ ਪਸ਼ੂ ਦੇਖਿਆ ਕਰੇ ਯਾਰ, ਫਿਰ ਉੱਥੇ ਮਨ ਨੂੰ ਐਂ ਹੋਇਆ ਕਰੇ ਵੀ ਯਾਰ ਆਪਾਂ ਕਿਹੜਾ ਪਾਲ ਨਹੀਂ ਸਕਦੇ, ਵੀ ਯਾਰ ਆਪਾਂ ਨੂੰ ਥੋੜਾ ਜਿਹਾ ਇੱਕ ਸਾਥ ਦੀ ਲੋੜ ਆ।
ਆਪਾਂ ਕਿਹੜਾ ਪਾਲ ਨਹੀਂ ਸਕਦੇ। ਹੂੰ
ਬਈ ਮੈਂ ਮਾਮੇ ਨੂੰ ਕਿਹਾ, ਮੈਂ ਕਿਹਾ ਮਾਮਾ ਯਾਰ ਤੂੰ ਵੀ, ਮੈਂ ਕਿਹਾ ਮੈਨੂੰ ਥੋੜਾ ਜਿਹਾ ਸਾਥ ਦੇ, ਵੀ ਮੈਨੂੰ ਬਾਕੀ ਫੀਡ ਫੀਡ ਦਾ ਫਾਰਮੂਲਾ ਦੱਸ ਦੇ, ਇੱਕ ਅੱਧਾ ਮੈਨੂੰ ਆਪਦੀ ਬਰੀਡ ਦਾ ਮੈਂ ਕਿਹਾ ਵੀ ਜਾਨਵਰ ਦੇ ਦੇ।
ਹੂੰ ਹੂੰ ਪਸ਼ੂ ਦੇ ਦੇ ਇੱਕ ਅੱਧਾ। ਹੂੰ ਹੂੰ
ਹਾਂ, ਉਹਨੇ ਬਈ ਫਿਰ ਵਿਚਾਰੇ ਨੇ ਮੈਨੂੰ ਇੱਕ ਤਾਂ ਦੇਤਾ ਕੱਟਾ, ਗਿਆਰਾਂ ਕੁ ਮਹੀਨਿਆਂ ਦਾ ਸੀ ਉਦੋਂ।
ਹੂੰ ਠੀਕ ਆ।
ਉਹ ਕੱਟਾ ਦੇਤਾ ਵੀਰੇ, ਤੇ ਬਾਕੀ ਮੈਨੂੰ ਸਾਰਾ ਫੀਡ ਫਾਰਮੂਲਾ ਨਾਲ ਦੀ ਨਾਲ ਫੋਨ ਤੇ ਵੀ ਦੱਸਿਆ ਕਰੇ।
ਹੂੰ
ਮੈਂ ਉਹਨੂੰ ਵੀਡੀਓ ਭੇਜ ਦਿਆ ਕਰਾਂ, ਮਾਮਾ ਜੀ ਹੁਣ ਐਂ ਹੋ ਗਿਆ, ਐਂ ਹੋ ਗਿਆ।
ਹੂੰ
ਬਈ ਉੱਥੋਂ ਮੈਨੂੰ ਸ਼ੌਂਕ ਜਾਗਿਆ।
ਹੂੰ।
ਉਹਦੇ ਜਾਨਵਰ ਕੁਛ ਤਾਂ ਆਪਾਂ ਉਹ ਕੱਟਾ ਪਾਲ ਲਿਆ, ਆਪਦੇ ਦੋ ਤਿੰਨ ਪਸ਼ੂ ਹੋ ਗਏ ਵਧੀਆ।
ਹੂੰ ਹੂੰ।
ਉਹ ਇਦੋਂ ਬਾਅਦ ਤਾਂ ਵੀਰੇ ਆਪਾਂ ਬਰੀਡ ਤੇ ਕੰਮ ਸਟਾਰਟ ਕਰ ਲਿਆ।
ਹੂੰ
ਜੇ ਹੁਣ ਆਪਾਂ ਕੋਈ ਪਸ਼ੂ ਆਪਣਾ ਦੁੱਧ ਰਲਦਾ ਗਾ ਮੰਨ ਲਓ, ਪੰਜਾਬੀ 'ਚ ਹੀ ਕਹਿੰਦੇ ਆਪਾਂ ਤਾਂ ਉਹਨੂੰ ਵੀਰੇ ਆਪਾਂ ਵਧੀਆ ਡਾਇਰੈਕਟ ਕ੍ਰੋਸਿੰਗ ਕਰਵਾਉਂਦੇ ਆ, ਵਧੀਆ ਕੋਈ ਵਧੀਆ ਨਸਲ ਦੇ ਸਾਹਣ ਤੋਂ ਕਰਵਾਉਂਦੇ ਆਂਗੇ।
ਹੂੰ ਹੂੰ ਠੀਕ ਆ। ਹੂੰ
ਉਹ ਤੋਂ ਵੀਰੇ ਹੁਣ ਆਪਣੀ ਬਰੀਡ ਤਿਆਰ ਹੋਈ ਜਾਂਦੀ ਹੈ ਅੱਗੇ। ਹੁਣ ਮੂਹਰੇ ਤਾਂ ਵੀਰੇ ਦੋ ਤਿੰਨ ਮਹੀਨਿਆਂ ਨੂੰ ਤਾਂ ਆਪਣਾ ਆਪਦਾ ਵੀ ਤਿਆਰ ਹੈਗਾ।
ਹੂੰ ਦੋਸਤੋ, ਤੁਹਾਨੂੰ ਨਾ ਗੁਰਵਿੰਦਰ ਬਾਈ ਦੇ ਪਸ਼ੂ ਦਿਖਾਵਾਂਗੇ ਅਸੀਂ। ਮੇਰਾ ਗੁਰਵਿੰਦਰ ਬਾਈ ਨੂੰ ਪੁੱਛਣ ਦਾ ਮਤਲਬ ਆ, ਠੀਕ ਹੈ, ਵੀ ਆਪਾਂ ਕਿਸੇ ਬੰਦੇ ਨੂੰ ਦੇਖਦੇ ਹਾਂ, ਦੇਖ ਕੇ ਆਪਾਂ ਨੂੰ ਮੰਨ ਲਓ ਉਹ ਕੰਮ ਦੀ ਪ੍ਰਤੀ ਚਸਕਾ ਕਹਿੰਦੇ ਨੇ, ਚਸਕਾ ਪੈਦਾ ਹੋ ਜਾਂਦਾ ਵੀ ਅਗਲਾ ਵੱਡੇ ਵੱਡੇ ਡਾਇਰੀ ਫਾਰਮ, ਗੁਰਵਿੰਦਰ ਬਾਈ, ਆਪਾਂ ਮੇਲਿਆਂ 'ਚ ਪਸ਼ੂ ਆਉਂਦੇ ਉਹ ਨਾਮ ਜਿਹਦੇ ਆਪਾਂ ਸਾਰੇ ਦੇਖ ਲੈਂਦੇ ਹਾਂ, ਠੀਕ ਹੈ।
ਹਾਂ, ਸਹੀ ਗੱਲ ਹੈ ਵੀਰੇ। ਦੇਖ ਲੈਂਦੇ ਹਾਂ ਬਈ।
ਜਵਾਕਾਂ ਨੂੰ ਸ਼ੌਂਕ ਕਿੱਥੋਂ ਪੈਦਾ ਹੁੰਦਾ, ਠੀਕ ਹੈ।
ਹਾਂ
ਆਪਣੇ ਦੱਸਣ ਦਾ ਮਕਸਦ ਇਹ ਸੀਗਾ। ਬਾਕੀ ਆਫ the camera ਅਸੀਂ ਪਹਿਲਾਂ ਗੱਲਾਂ ਬਾਤਾਂ ਕਰੀ ਜਾਂਦੇ ਸੀ, ਕੋਈ ਮੰਨ ਲਓ ਅਸੀਂ ਤਰਤੀਬ ਤਾਂ ਨਹੀਂ ਬਣਾਈ ਵੀ ਇੰਟਰਵਿਊ ਐਂ ਐਂ ਕਰਨੀ ਹੈ। ਤੇ ਗੁਰਵਿੰਦਰ ਬਾਈ ਦੀ ਵੀ ਪਹਿਲੀ ਇੰਟਰਵਿਊ ਹੋ ਗਈ। ਤੇ ਅਸੀਂ ਮੈਂ ਗੁਰਵਿੰਦਰ ਬਾਈ ਦੀ ਮੈਨੂੰ ਸਾਰਿਆਂ ਨਾਲੋਂ ਵਧੀਆ ਗੱਲ ਇਹ ਲੱਗੀ ਵੀ ਗੁਰਵਿੰਦਰ ਬਾਈ ਨੇ ਜਦੋਂ ਮੈਨੂੰ ਦੱਸਿਆ ਪਹਿਲਾਂ, ਕਹਿੰਦਾ ਮਾਮੇ ਦੇ ਕੱਟੇ ਦਾ ਰੇਟ ਲੱਗੀ ਜਾਂਦਾ ਸੀ ਪੈਂਤੀ ਹਜ਼ਾਰ ਰੁਪਏ ਨਾ ਬਾਈ, ਵੀ ਪੈਂਤੀ ਹਜ਼ਾਰ ਉਹਨੂੰ ਦੇ ਜਾਂਦੇ ਸੀ।
ਹਾਂ ਹਾਂ ਬਈ।
ਮੰਨ ਲਓ ਆਪਣੇ ਹੁੰਦੇ ਹੀ ਆ ਪੰਜਾਬਾਂ 'ਚ ਨਾ ਵੀ ਨਾਨਕਿਆਂ ਤੋਂ ਚੀਜ਼ ਆਪਾਂ ਫ੍ਰੀ 'ਚ ਲੈ ਕੇ ਆਉਂਦੇ ਹੁੰਦੇ ਹਾਂ। ਤੇ ਗੁਰਵਿੰਦਰ ਉਹ ਕੱਟੇ ਨੂੰ ਮੰਨ ਲਓ ਇਹਦੇ ਮਾਮਾ ਕਹਿੰਦਾ ਵੀ ਯਾਰ ਮੈਂ ਤੇਰੇ ਤੋਂ ਕੁਛ ਨਹੀਂ ਲੈਣਾ ਨਾ। ਗੁਰਵਿੰਦਰ, ਉਹ ਗੱਲ ਕਿਵੇਂ ਸੀਗੀ?
ਹਾਂ, ਐਂ ਆਖਿਆ ਸੀ ਬਈ, ਉਹ ਕਹਿੰਦਾ ਮੈਂ ਤੇਥੋਂ ਲੈਣਾ ਕੁਛ ਨਹੀਂ।
ਹਾਂ
ਮੈਂ ਉਹਨੂੰ ਆਖਿਆ ਵੀ ਮਾਮਾ ਇਹ ਗੱਲ ਸਭ ਝੂਠ ਸੀ, ਵੀ ਮੈਂ ਕੁਛ ਤਾਂ ਲੈ ਜਾਂਦਾ, ਇਹਦਾ ਵੀ ਮਿਹਨਤ ਤਾਂ ਕਰੀ ਹੈਗੀ।
ਹਾਂ ਵੀ ਕੁਛ ਤਾਂ ਲੈ। ਹਾਂ
ਉਹ ਕਹਿੰਦਾ ਫਿਰ ਮੈਂ ਤੈਨੂੰ ਇਹਦਾ ਖਰਚਾ ਦੱਸ ਦਿੰਦਾ, ਇਹਨੂੰ ਮੈਂ ਦਸ ਹਜ਼ਾਰ ਰੁਪਈਆ ਅੱਜ ਤੱਕ ਖਵਾਇਆ।
ਕਿੰਨੇ ਮਹੀਨੇ ਦਾ ਸੀ?
ਉਹ ਗਿਆਰਾਂ ਮਹੀਨਿਆਂ ਦਾ ਸੀ ਬਈ।
ਗਿਆਰਾਂ ਮਹੀਨੇ ਦਾ ਸੀ ਦੋਸਤੋ।
ਕਹਿੰਦਾ ਵੀ ਦਸ ਹਜ਼ਾਰ ਖਵਾਇਆ, ਵੀ ਉਹ ਦਸ ਹਜ਼ਾਰ ਦੇ ਦੇ ਮੈਨੂੰ, ਪਰ ਮੇਰੇ ਨਾਲ ਵੀ ਇੱਕ ਵਾਅਦਾ ਕਰੀ ਵੀ ਇੱਕ ਤਾਂ ਤੇ ਪੰਜ ਸਾਲ ਇਹ ਵੇਚਣਾ ਨਹੀਂ।
ਹੂੰ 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 ਹੂੰ
ਮੈਂ ਕਿਹਾ ਜੀ ਠੀਕ ਆ। ਦੂਜਾ ਨੰਬਰ ਕਹਿੰਦਾ ਜੇ ਤਾਂ ਮੈਨੂੰ ਇਹ ਪਾਲ ਕੇ ਦਿਖਾਤਾ ਤਾਂ ਮੈਂ ਤੈਨੂੰ ਇੱਕ ਕੱਟੀ ਹੋਰ ਦੇਊਂਗਾ ਕਹਿੰਦਾ।
ਹੂੰ ਠੀਕ ਹੈ। ਉਹ ਜੇ ਮੰਨ ਲਓ ਬਾਈ ਕਹਿੰਦਾ ਵੀ ਚੰਗੇ ਉਹਦੇ ਕੋਲੇ ਪਸ਼ੂ ਨੇ, ਚੰਗਾ ਸਾਹਣ ਹੈਗਾ, ਬਹੁਤ ਚੰਗੇ ਮੁੱਲ ਦਾ ਸਾਹਣ ਹੈਗਾ, ਤੇ ਇਹ ਰੇਟ ਦਾ ਤੁਹਾਨੂੰ ਕੋਈ ਦਸ ਹਜ਼ਾਰ ਰੁਪਏ ਕੋਈ ਨਾ ਤਾਂ ਬਾਹਲਾ ਹੁੰਦਾ ਨਾ ਨਾ ਥੋੜ੍ਹਾ ਹੁੰਦਾ। ਦੱਸਣ ਦਾ ਮਤਲਬ ਇਹ ਸੀਗਾ ਵੀ ਗੁਰਵਿੰਦਰ, ਜਦੋਂ ਆਪਾਂ ਕਿਸੇ ਚੀਜ਼ ਦੀ ਕੋਸਟ ਪੇ ਕਰਕੇ ਲੈ ਕੇ ਆਉਣੇ ਆ ਨਾ, ਫਿਰ ਉਹਨੂੰ ਆਪਾਂ ਆਪਣਾ ਸ਼ੌਂਕ ਹੋਰ ਵੱਧ ਜਾਂਦਾ।
ਹਾਂ,
ਵੀ ਜਿਵੇਂ ਕਹਿੰਦੇ ਹੁੰਦਾ ਵੀ ਯਾਰ ਫਰੀ ਦੀ ਚੀਜ਼ ਦੀ ਕਦਰ ਨਹੀਂ ਹੁੰਦੀ ਹੈ ਨਾ।
ਵੱਧਦਾ ਜੀ।
ਜੇ ਤੂੰ ਫਰੀ 'ਚ ਲਿਆਂਦਾ ਹੁੰਦਾ, ਹੋ ਸਕਦਾ ਤੂੰ ਉਹਨੂੰ ਉਵੇਂ ਨਾ ਪਾਲਦਾ।
ਹਾਂ,
ਇੱਕ ਤਾਂ ਤੇਰੇ ਦਸ ਹਜ਼ਾਰ ਰੁਪਈਆ ਲੱਗਿਆ ਸੀ ਉੱਤੇ, ਠੀਕ ਹੈ।
ਨਹੀਂ ਪਾਲਦਾ, ਸਹੀ ਗੱਲ ਹੈ ਬਈ। ਹਾਂ
ਦੂਜਾ ਇਹਦੇ ਮਾਮੇ ਨੇ ਇਹਨੂੰ ਲਾਲਚ ਦਿੱਤਾ ਹਨਾ ਵੀ ਜੇ ਤੂੰ ਇਹਨੂੰ ਪਾਲੇਗਾ ਤਾਂ ਵੀ ਯਾਰ ਵੀ ਮੰਨ ਲਾ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਉਹਨੂੰ ਪਤਾ ਹੁੰਦਾ ਵੀ ਜਵਾਕਾਂ 'ਚ ਸ਼ੌਂਕ ਕਿਵੇਂ ਪੈਦਾ ਕੀਤਾ ਜਾਂਦਾ।
ਹਾਂ, ਕਿਵੇਂ ਪੈਦਾ ਕੀਤਾ ਜਾਂਦਾ, ਸਹੀ ਗੱਲ।
ਹੁਣ ਤੈਨੂੰ ਸ਼ੌਂਕ ਹੋਇਆ, ਗਾਹਾਂ ਤੇਰੇ ਮੰਨ ਲਾ ਘਰੇ ਵੀ ਸ਼ੌਂਕ ਜਵਾਕਾਂ ਨੂੰ ਹੋਊਗਾ ਇਹ।
ਹਾਂ ਬਈ, ਸਹੀ ਗੱਲ ਹੈ।
ਤੇ ਵੀ ਗੁਰਵਿੰਦਰ ਨੂੰ ਨਾਲ ਗਾਹਾਂ ਲਾਲਚ ਹੋ ਗਿਆ ਵੀ ਯਾਰ ਆਪਣਾ ਸਾਹਣ ਵੀ ਚੰਗਾ ਪਲ ਰਿਹਾ, ਸਾਹਣ ਤੇ ਤੁਹਾਨੂੰ ਵਿੱਚ ਸ਼ੌਟ ਲਾਵਾਂਗੇ ਤਾਂ ਸੋ ਵੀ ਮੈਨੂੰ ਹੁਣ ਕੱਟੀ ਵੀ ਮਿਲ ਜੂਗੀ ਨਾਲੇ, ਤੇ ਨਾਲੇ ਬਾਈ ਦਾ ਇੱਧਰ ਲੱਗ ਗਿਆ ਧਿਆਨ ਮੰਨ ਲਓ।
ਹਾਂ ਹਾਂ
ਤੇ ਗੁਰਵਿੰਦਰ ਉਦੋਂ ਬਾਅਦ ਫਿਰ ਆਪਾਂ ਉਹ ਲੈ ਆਂਦਾ ਹਨਾ ਘਰੇ, ਤੇ ਇੱਕ ਉਹ ਆਪਾਂ ਮੱਝ ਲਿਆਂਦੀ, ਕੱਟੀ ਲਿਆਂਦੀ।
ਹਾਂ ਹਾਂ, ਇੱਕੋ ਕੱਟੀ ਆਪਾਂ ਲਿਆਂਦੀ ਸੀ ਵੀਰੇ।
ਹੂੰ
ਹੁਣ ਗਾਹਾਂ ਇੱਕ ਤਾਂ ਉਹਨੇ ਹੁਣ ਦਿੱਤੀ ਹੈ ਕੱਟੀ, ਮਹੀਨੇ ਕੁ ਦੀ ਹੋ ਗਈ।
ਹਾਂ, ਮਹੀਨੇ ਦੀ ਕੱਟੀ ਹੋ ਗਈ।
ਇੱਕ ਉਹਦੇ ਪਹਿਲੇ ਸੂਏ ਦੀ ਕੱਟੀ ਹੈਗੀ ਨੀਲੀ ਰਾਵੀ ਦੀ।
ਠੀਕ ਆ।
ਇੱਕ ਉਹ ਆਪ ਆ ਗਈ ਆਪਣੇ ਕੋਲੇ ਵੀਰੇ।
ਇੱਕ ਆਪ ਆ ਗਈ।
ਇੱਕ ਆਪਣੇ ਕੋਲੇ ਇਹ ਬੱਸੀ ਪਾ ਲਈ ਸੀ ਆਪਾਂ, ਲੈਤੀ ਸੀ ਬੱਸੀ।
ਹੂੰ
ਉਹ ਬੱਸੀ ਆਪਾਂ ਵੀਰੇ ਨੌ ਮਹੀਨਿਆਂ ਦੀ ਦੁੱਧ ਰਲ ਗਈ ਸੀ, ਨੌ ਮਹੀਨਿਆਂ ਦੀ ਤੇ ਆਪਾਂ ਟੀਕਾ ਭਰਾਤਾ ਸੀ।
ਹੂੰ
ਸਹੀ ਡੇਢ ਸਾਲ ਦੀ ਵੀਰੇ, ਅਠਾਰਾਂ ਮਹੀਨਿਆਂ ਦੀ ਆਪਣੇ ਘਰੇ ਉਹ ਸੂਪੀ ਸੀ।
ਇਹ ਗੱਲਾਂ ਨਾ ਦੋਸਤੋ ਜਦੋਂ ਆਪਾਂ ਮੰਨ ਲਓ ਆਫ the record ਲਾ ਲਾ ਕਰਦੇ ਹਾਂ, ਕਿਸੇ ਬੰਦੇ ਨੂੰ ਮਿਲਦੇ ਹਾਂ, ਉਦੋਂ ਪਤਾ ਲੱਗਦੀਆਂ। ਜਿਵੇਂ ਆਪਾਂ ਹੁਣ ਡਾਕਟਰਾਂ ਦੀਆਂ ਮੇਲਿਆਂ 'ਚ ਗੁਰਵਿੰਦਰ ਆਪਾਂ ਦੇਖ ਲੈਂਦੇ ਹਾਂ ਵੀ ਢਾਈ ਮਹੀਨਿਆਂ ਦੀ ਮੰਨ ਲਓ ਕੱਟੀ ਤੇ ਡੇਢ ਸਾਲ ਦੀ ਆ, ਢਾਈ ਸਾਲ ਦੀ ਕੱਟੀ ਤੇ ਡੇਢ ਸਾਲ ਦੀ ਗਾਂ ਬੱਚੀ ਲਾ ਲਓ, ਗਾਂ ਲਾ ਲਓ ਨਾ, ਵੀ ਗੱਭਣ ਹੋ ਜਾਂਦੀ।
ਹਾਂ, ਬੱਸੀ ਵੀਰੇ। ਹਾਂ
ਆਪਾਂ ਆਮ ਪਿੰਡਾਂ 'ਚ, ਚਲੋ ਆਪਾਂ ਹੁਣ ਵੀ ਆਪ ਹੀ ਪਿੰਡ 'ਚ ਹੀ ਬੈਠੇ ਹਾਂ ਇੱਕ ਤਰ੍ਹਾਂ ਦਾ ਮਾਨਸਾ ਜ਼ਿਲ੍ਹੇ ਦੇ, ਵੀ ਆਪਾਂ ਯਕੀਨ ਨਹੀਂ ਕਰ ਦਿੰਦੇ ਯਾਰ ਵੀ ਇੰਨੇ ਚਿਰ ਦੀ ਕਿਵੇਂ ਹੋ ਜਾਊ।
ਹਾਂ
ਪਰ ਤੁਹਾਨੂੰ ਗਾਂ ਦੇ ਵਿੱਚ ਵੀਡੀਓ ਲਾ ਕੇ ਦਿਖਾਵਾਂਗੇ ਗੁਰਵਿੰਦਰ ਦੀ ਡੇਢ ਸਾਲ ਦੀ ਗਾਂ ਸੂਪੀ ਸੀ ਨਾ ਬਈ, ਤੇ ਡੇਢ ਸਾਲ ਦੀ ਗਾਂ ਸੂਪੀ ਸੀ ਤੇ ਦੁੱਧ ਦਾ ਰਿਕਾਰਡ ਵੀ ਉਹਦਾ ਗੁਰਵਿੰਦਰ ਬਾਈ ਚੰਗਾ ਹਨਾ।
ਹਾਂ ਬਈ। ਹਾਂ ਬਈ, ਉਹਨੇ ਅਠਾਰਾਂ ਲੀਟਰ ਦਿੱਤਾ ਦੁੱਧ।
ਠੀਕ ਆ। ਉਹ ਕਿੰਨੀ ਉਮਰ ਦੀ ਲੈ ਲੈ ਕੇ ਬੱਚੀ ਲੈ ਕੇ ਆਂਦੀ ਸੀ ਗੁਰਵਿੰਦਰ?
ਜਮਾ ਛੋਟੀ ਜਿਹੀ ਸੀ ਬਈ, ਉਹ ਤਾਂ ਹੈਗੀ ਸੀ ਤਿੰਨ ਕੁ ਮਹੀਨਿਆਂ ਦੀ ਸੀ।
ਠੀਕ ਆ। ਉਹ ਹੈਗੀ ਸੀ ਮੰਨਦੀ ਸੀ ਹੈਗੀ।
ਹਾਂ, ਹੈਗੀ ਸੀ, ਮੰਨਦੀ ਸੀ ਬਈ।
ਠੀਕ ਆ।
ਬਾਕੀ ਬਈ ਸਾਡੇ ਇੱਥੇ ਫਾਰਮ ਵਾਲਾ ਕਹਿੰਦਾ ਸੀ, ਕਹਿੰਦਾ ਯਾਰ ਵੀ ਮੇਰੇ ਕੋਲੇ ਬੱਸੀ ਡੇਢ ਸਾਲ ਦੀ ਸੂ ਪੈਂਦੀ ਹੈ।
ਹੂੰ ਹੂੰ
ਬਈ ਮੈਂ ਵੀ ਉਹਦੀ ਗੱਲ ਦਾ ਯਕੀਨ ਨਹੀਂ ਸੀ ਕਰਦੇ ਆਪਾਂ ਵੀ ਯਾਰ ਨਾ ਕਰੇ ਤਾਂ ਤੂੰ ਗੱਪ ਮਾਰਦਾ ਵੀ ਕੁਛ ਤੁਹਾਨੂੰ ਭੁੱਲ ਭੁੱਲ ਜਾਂਦੇ ਹੋ ਯਾਰ, ਤੁਸੀਂ ਗੱਪ ਜਾਣ ਕੇ ਕਹਿ ਦਿੰਦੇ ਹੋ।
ਨਹੀਂ ਕਰਦੇ, ਉਹੀ ਗੱਲ ਆ। ਹੂੰ
ਹੁਣ ਬਈ ਜਦੋਂ ਆਪ ਪਾਲਿਆ ਯਾਰ, ਉਦੋਂ ਪਤਾ ਲੱਗਦਾ ਵੀ ਜੇ ਆਪਾਂ ਉਹਨੂੰ ਖਵਾਵਾਂਗੇ, ਮਿਹਨਤ ਕਰਾਂਗੇ, ਵਧੀਆ ਉਹਦੀ ਦੇਖਭਾਲ ਕਰਾਂਗੇ, ਤਾਂ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ ਵੱਡੀ ਗੱਲ ਨਹੀਂ ਹੈਗੀ।
ਹਾਂ,
ਇੱਕ ਨਾ ਗੁਰਵਿੰਦਰ, ਜੇ ਆਪਾਂ ਕਿਸੇ ਵੱਡੇ ਫਾਰਮ ਦੀ ਇੰਟਰਵਿਊ ਕਰਦੇ ਹਾਂ ਨਾ ਜਾਂ ਪੋਡਕਾਸਟ ਕਰਦੇ ਹਾਂ, ਉੱਥੇ ਬੰਦਾ ਕਹਿੰਦਾ ਵੀ ਯਾਰ ਇਹ ਮੰਨ ਲਓ ਬੱਚੀਆਂ ਬੁੱਚੀਆਂ ਜਾਂ ਕੱਟੀਆਂ ਵੇਚਣ ਦੇ ਮਾਰੇ ਇਹ ਗੱਲਾਂ ਕਹਿ ਦਿੰਦੇ ਆ। ਹੁਣ ਜਦੋਂ ਆਪਾਂ ਆਮ ਮੰਨ ਲਓ ਛੋਟੇ ਪੱਧਰ 'ਤੇ ਤੇਰਾ ਡੈਰੀ ਫਾਰਮ ਆ, ਆਪਾਂ ਤੇਰੀ ਗੱਲ ਹੁਣ ਜੇ ਜਾਊਗੀ, ਅਗਲਾ ਯਕੀਨ ਕਰੂ ਗੁਰਵਿੰਦਰ ਵੀ ਹਾਂ ਬਈ ਸਾਡੇ ਮਾਨਸਾ ਜ਼ਿਲ੍ਹੇ 'ਚ ਨੂਪਗੜ੍ਹ ਪਿੰਡ 'ਚ ਇਹ ਚੀਜ਼ ਹੋਈ ਆ, ਠੀਕ ਆ, ਐਂ ਬਰੀਡ 'ਤੇ ਕੰਮ ਕੀਤਾ ਜਾਂਦਾ ਤੇ ਇੰਨੇ ਚਿਰ ਦੀ ਬੱਚੀ ਕੱਟੀ ਸੂ ਪੈਂਦੀ ਹੈ ਤੇ ਇੰਨੇ ਦੁੱਧ ਦੀ ਕਪੈਸਿਟੀਆਂ ਆਮ ਘਰਾਂ ਦੇ ਵਿੱਚ ਖਰਚੇ ਚਲੋ ਹੁੰਦੇ ਨੇ ਹਨਾ, ਸਾਂਭ ਸੰਭਾਲ ਹੁੰਦੀ ਹੈ, ਮਿਹਨਤ ਹੁੰਦੀ ਹੈ, ਵੀ ਸੂ ਪੈਂਦਾ ਤੇ ਯਕੀਨ ਬਣ ਜਾਂਦਾ ਬੰਦੇ ਦਾ।
ਸਹੀ ਗੱਲ ਆ ਬਈ। ਹਾਂ, ਸਹੀ ਗੱਲ ਆ ਬਈ। ਸੂ ਪੈਂਦੀ ਹੈ ਬਈ। ਹਾਂ
ਤੇ ਉਹਦੀ ਕਿਵੇਂ ਸਾਂਭ ਸੰਭਾਲ ਕਰੀ, ਪਹਿਲਾਂ ਆਪਾਂ ਗਾਂ ਦੀ ਗੱਲ ਕਰ ਲਈ ਗੁਰਵਿੰਦਰ।
ਵੀਰੇ, ਗਾਈ ਦੀ ਆਪਾਂ ਅਸਲ ਤਾਂ ਆਪਾਂ ਗਾਈ ਹੋਵੇ ਭਾਵੇਂ ਕੱਟੀ ਬੱਸੀ ਕੋਈ ਵੀ ਹੈ ਨਾ, ਆਪਾਂ ਫੀਡ ਆਪਦੀ ਕਰਵਾ ਕੇ ਪਾਉਣੀ ਹੁੰਦੀ ਹੈਗੀ।
ਹੂੰ। ਇੱਕ ਤਾਂ ਫੀਡ ਫਾਰਮੂਲਾ ਵੀ ਆਪਾਂ ਦੋਸਤੋ ਬਾਈ ਤੋਂ ਤੁਹਾਨੂੰ ਲੈ ਕੇ ਦੇਵਾਂਗੇ ਵੀ ਫੀਡ ਗੁਰਵਿੰਦਰ ਕਰਾਉਂਦਾ ਆਪਦੀ, ਗਾਈ ਵਾਸਤੇ ਅਲੱਗ ਕਰਾਉਂਦਾ ਤੇ ਮੰਨ ਲਓ ਮੱਝਾਂ ਵਾਸਤੇ ਅਲੱਗ ਹੁੰਦਾ ਨਾ ਬਿਲਕੁਲ।
ਹਾਂ ਹਾਂ। ਇੱਕ ਵੀਰੇ ਗੱਲ ਤੇਰੀ ਵਿਚਾਲੇ ਆ ਵਿੱਚ, ਜਿਨ੍ਹਾਂ ਨੂੰ ਤਾਂ ਪਸ਼ੂ ਰੱਖੇ ਨੇ, ਜਿਹਨੇ ਜਿਹਨੂੰ ਸ਼ੌਂਕ ਆ, ਉਹ ਤਾਂ ਅਗਲਾ ਕਹਿੰਦਾ ਵੀ ਬਾਈ ਠੀਕ ਆ ਗੱਲ ਯਾਰ, ਵਧੀਆ ਵਧੀਆ ਕਮੈਂਟ ਕਰੂ ਯਾਰ, ਆਪਾਂ ਨੂੰ ਵੀ ਪੜਨ ਨੂੰ ਜੀ ਕਰਦਾ ਬੰਦੇ ਨੂੰ ਵੀ।
ਹੂੰ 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 ਹੂੰ
ਜਿਨ੍ਹਾਂ ਨੇ ਕਦੇ ਪਸ਼ੂ ਰੱਖੇ ਨਹੀਂ ਬਾਈ, ਡੋਲੂ ਜਾ ਕੇ ਦੁੱਧ ਮੁੱਲ ਲਿਆਉਂਦੇ ਨੇ, ਉਹ ਕੋਈ ਕਿਵੇਂ ਕਮੈਂਟ ਕਰਦਾ, ਕੋਈ ਕਹਿੰਦਾ ਬਾਈ ਤੂੰ ਗੱਪ ਮਾਰਦਾ ਜਾਂ ਯਾਰ ਤੂੰ ਪਸ਼ੂਆਂ 'ਚ ਤਾਂ ਤਾਂ ਫਿਰਦਾ ਜਾਂ ਵੀਡੀਓ ਬਣਾਉਣ ਦਾ ਮਾਰਾ।
ਹੂੰ ਗੱਪ ਮਾਰਦਾ। ਹੂੰ
ਵੀ ਬਈ ਮੇਰੇ ਘਰੇ ਯਾਰ ਜਦੋਂ ਮਰਜ਼ੀ ਆ ਕੇ ਦੇਖੋ, ਜਿਵੇਂ ਮੇਰੇ ਪਸ਼ੂ ਆ ਹੁਣ ਵੀਡੀਓ 'ਚ ਹੋਣਗੇ ਉਵੇਂ ਹੀ ਤੁਹਾਨੂੰ ਫੇਰ ਮਿਲਣਗੇ।
ਹੂੰ ਹੂੰ ਉਵੇਂ ਫੇਰ ਮਿਲਣਗੇ। ਮੈਂ ਬਾਈ ਗਿਆ ਵਾ ਸੀਗਾ ਖੇਤ ਹਨਾ, ਵੀ ਆਪਣੇ ਪੋਡਕਾਸਟ ਦਾ ਮਤਲਬ ਇਹ ਹੁੰਦਾ ਯਾਰ ਆਪਾਂ ਦਿਲ ਦੀਆਂ ਗੱਲਾਂ ਕਰਨੀਆਂ ਨੇ ਖੁੱਲੀਆਂ ਹਨਾ, ਕੋਈ ਆਪਾਂ ਪਹਿਲਾਂ ਸੋਚਿਆ ਨਹੀਂ ਵੀ ਗੁਰਵਿੰਦਰ ਆਹ ਬੋਲਣਾ ਨਾ, ਗੁਰਵਿੰਦਰ ਨੇ ਮੈਨੂੰ ਕਿਹਾ ਵੀ ਆਹ ਚੀਜ਼ ਪੁੱਛਣੀ ਆ, ਜਿਹੜਾ ਮੇਰੇ ਦਿਲ 'ਚ ਆਊਗਾ ਮੈਂ ਪੁੱਛੂੰਗਾ, ਜਿਹੜਾ ਗੁਰਵਿੰਦਰ ਦੇ ਦਿਲ 'ਚ ਦੱਸਣਾ ਹੋਊਗਾ ਗੁਰਵਿੰਦਰ ਦੱਸੂਗਾ।
ਨਹੀਂ ਸਹੀ ਗੱਲ ਆ ਵੀਰੇ।
ਮੈਂ ਆ ਕੇ ਅੰਦਰ ਬੈਠਾ ਸੀਗਾ, ਗੁਰਵਿੰਦਰ ਖੇਤੋਂ ਆਇਆ ਪਹਿਲਾਂ ਮੈਨੂੰ ਦੇਖਿਆ ਇੱਥੋਂ ਦੀ, ਗੁਰਵਿੰਦਰ ਫੜਾ ਚੱਕ ਕੇ ਪਸ਼ੂਆਂ 'ਤੇ ਗਿਆ ਹਨਾ।
ਹਾਂ ਬਈ ਸਹੀ ਗੱਲ ਆ।
ਇਹ ਚੀਜ਼ ਮਿਹਨਤ ਬੋਲਦੀ ਹੁੰਦੀ ਦੋਸਤੋ, ਵੀਡੀਓ 'ਚ ਤੁਸੀਂ ਸਾਰੀ ਨੂੰ ਨਾ ਧਿਆਨ ਨਾਲ ਦੇਖਿਆ ਕਰੋ, ਫੇਰ ਤੁਹਾਨੂੰ ਪਤਾ ਲੱਗਦਾ ਵੀ ਬੰਦੇ ਦੀ ਕਿੰਨੀ ਮਿਹਨਤ ਆ। ਸਾਰੇ ਬਾਈ ਦੇ ਪਸ਼ੂ ਵੀਡੀਓ ਦੇ ਵਿੱਚ, ਚਾਹੇ ਦੋ ਪਾਰਟਾਂ 'ਚ ਆਵੇ ਚਾਹੇ ਇੱਕ 'ਚ ਆਵੇ, ਸਾਰੇ ਪਸ਼ੂਆਂ ਦੀ ਸਾਂਭ ਸੰਭਾਲ ਸਾਰਾ ਕੁਛ A to Z ਤੁਸੀਂ ਆਪ ਮੰਨੋਗੇ ਵੀ ਹਾਂ ਬਈ ਮਿਹਨਤ ਨਾਲ ਆਹ ਕੁਛ ਹੋ ਸਕਦਾ। ਤੇ
ਬਾਕੀ ਬਈ ਜਿਹੜੀ ਹੁਣ ਕੋਈ ਮੰਨ ਲਾ ਕਹਿ ਜਾਂਦੇ ਨੇ ਹਨਾ ਵੀ ਜਦ ਇਹ ਤੂੰ ਵੀਡੀਓ ਬਣਾਉਣ ਦਾ ਮਾਰਾ ਐਂ ਕਰਦਾ, ਚਲੋ ਮੈਂ ਵੀਡੀਓ ਬਣਾਉਣ ਦਾ ਮਾਰਾ ਬਈ ਉਹਨਾਂ ਨੂੰ ਨਵਾਉਣ ਵੀ ਲੱਗ ਗਿਆ, ਵੀਡੀਓ ਬਣਾਉਣ ਦਾ ਮਾਰਾ ਉਹਨਾਂ ਦੇ ਕੰਨਾਂ ਚੋਂ ਮੈਲ ਕੱਢਣ ਲੱਗ ਗਿਆ, ਸਿੰਗਾਂ ਤੇ ਤੇਲ ਲਾਉਣ ਲੱਗ ਗਿਆ, ਜਿਹੜੀਆਂ ਉਹ ਰਾਜੀ ਨੇ, ਰਾਜੀ ਤਾਂ ਨਹੀਂ ਬਈ ਮੈਂ ਵੀਡੀਓ ਬਣਾਉਣ ਦਾ ਮਾਰਾ ਕਰ ਸਕਦਾ, ਉਹ ਤਾਂ ਮਿਹਨਤ ਹੀ ਕਰਦੀ ਹੈ ਨਾ।
ਹੂੰ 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 ਬਈ ਕੋਈ ਕੋਈ ਕਹਿੰਦੇ ਹੁੰਦੇ ਬਈ ਸਿਆਣੇ ਗੁਰਵਿੰਦਰ ਕਹਿੰਦੇ ਹੁੰਦੇ, ਕੋਈ ਵੀ ਕੰਮ ਆ ਦੋ ਤਰੀਕਿਆਂ ਨਾਲ ਹੋ ਸਕਦਾ, ਜਾਂ ਤਾਂ ਲਾਲਚ ਨਾਲ ਜਾਂ ਸ਼ੌਂਕ ਨਾਲ, ਠੀਕ ਹੈ।
ਹਾਂ, ਜਾਂ ਲਾਲਚ ਨੂੰ, ਸਹੀ ਗੱਲ। ਹਾਂ
ਵੀਡੀਓ ਦਾ ਲਾਲਚ ਹੋ ਗਿਆ ਤੁਹਾਨੂੰ, ਪਸ਼ੂਆਂ ਦਾ ਤੁਹਾਨੂੰ ਸ਼ੌਂਕ ਹੋ ਗਿਆ, ਠੀਕ ਹੈ।
ਸਹੀ ਗੱਲ ਆ ਬਈ। ਹਾਂ
ਤੁਹਾਡਾ ਫਾਰਮ ਮੰਨ ਲਓ ਕਾਮਯਾਬ ਹੀ ਇੱਕ ਤਰ੍ਹਾਂ ਦਾ ਵੀ ਬੁਲੰਦੀਆਂ 'ਤੇ ਪਹੁੰਚੂ।
ਸਹੀ ਗੱਲ ਆ ਬਈ, ਕਾਮਯਾਬ।
ਜੇ ਹੁਣ ਤੁਸੀਂ ਵੀਡੀਓ ਵੀਡੀਓ ਵੱਧ ਤੋਂ ਵੱਧ ਇੱਕ ਬਣਾ ਲਓਗੇ, ਜੇ ਤੁਹਾਨੂੰ ਪਸ਼ੂਆਂ ਦਾ ਸ਼ੌਂਕ ਹੀ ਨਹੀਂ ਬਈ ਤੁਸੀਂ ਕਿਵੇਂ ਬਣਾ ਲਓ ਗੁਰਵਿੰਦਰ ਵੀਡੀਓ?
ਹਾਂ ਨਹੀਂ ਬਣਾ ਸਕਦੇ ਬਈ, ਸਹੀ ਗੱਲ ਆ।
ਹੁਣ ਜੇ ਮੈਂ ਕਹਾਂ ਬਈ ਮੈਂ ਫਿਰਦਾ ਨਹਾਤਾ ਧੋਤਾ, ਠੀਕ ਆ, ਮੈਂ ਇੱਕ ਦਿਨ ਬਣਾਊ ਵੀਡੀਓ, ਦੋ ਦਿਨ ਬਣਾਊਂਗਾ।
ਹਾਂ ਸਹੀ ਗੱਲ ਆ ਬਈ,
ਜੇ ਤੁਹਾਨੂੰ ਸ਼ੌਂਕ ਹੋਊਗਾ ਅੰਦਰ, ਫਿਰ ਤੁਸੀਂ ਡੇਲੀ ਰੂਟੀਨ 'ਚ ਤੁਹਾਡੀਆਂ ਵੀਡੀਓ ਆਉਣਗੀਆਂ ਉਹ ਚੀਜ਼ 'ਤੇ, ਠੀਕ ਹੈ।
ਸਹੀ ਗੱਲ ਆ ਬਈ।
ਸ਼ੌਂਕ ਵੀ ਜ਼ਰੂਰੀ ਆ ਦੋਸਤੋ, ਇਕੱਲਾ ਇਹ ਨਹੀਂ ਹੁੰਦਾ ਵੀਡੀਓ ਬਣਾਉਣ ਦਾ ਮਾਰਾ।
ਹਾਂ
ਬਾਕੀ ਵੀਡੀਓ ਦੀ ਇੰਨੀ ਆਮਦਨ ਨਹੀਂ ਹੁੰਦੀ ਆਪਾਂ ਕਹਿੰਦੇ ਇੰਸਟਾਗ੍ਰਾਮ ਵਗੈਰਾ ਦੀ, ਠੀਕ ਹੈ, ਜੋ ਆਪਾਂ ਨੂੰ ਕਿਸੇ ਜਾਨਵਰ ਨੇ ਦਵਾਵਾਂ ਦੇ ਦੇਣੀਆਂ ਜਾਂ ਆਪਾਂ ਨੂੰ ਨਾ ਦੇ ਦੇਣਾ।
ਹਾਂ। ਬਾਕੀ ਬਈ ਬਰੀਡ ਵੀ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਬਰੀਡ ਇੰਨੀ ਤਕੜੀ, ਬਰੀਡ ਵੀ ਤਕੜੀ ਬਈ ਖੁਰਾਕ ਨਾਲ ਤੇ ਸ਼ੌਂਕ ਨਾਲ, ਫੇਰ ਬਰੀਡ ਤਕੜੀ ਕਾਮਯਾਬ ਹੈਗੀ।
ਹੂੰ ਹੂੰ
ਕੱਲੀ ਆਪਾਂ ਤਕੜੀ ਬਰੀਡ ਦੀ ਲਿਆ ਕੇ ਮੈਨੂੰ ਕੱਟੀ ਬੰਨ ਲੈਣ ਦੇ, ਉਹਨੂੰ ਮੈਂ ਟਾਈਮ ਤੇ ਕੱਖ ਨਾ ਪਾਵਾਂ, ਉਹਨੂੰ ਮੈਂ ਦਾਣਾ ਦੂਣਾ ਜਮਾ ਪਾਵਾਂ ਨਾ, ਉਹ ਬਰੀਡ ਬਈ ਕੱਲੀ ਆਪੇ ਤਿਆਰ ਹੋ ਜੂਗੀ।
ਹਾਂ ਹੂੰ ਹੂੰ ਨਹੀਂ ਹੁੰਦੀ, ਸਾਰਾ ਕੁਝ ਹੁੰਦਾ।
ਸਾਰਾ ਕੁਝ ਚਾਹੀਦਾ ਬਈ, ਖੁਰਾਕ ਵੀ ਚਾਹੀਦੀ ਹੈ, ਬਰੀਡ ਵੀ ਤੇ ਸ਼ੌਂਕ ਵੀ, ਤਿੰਨੇ ਚੀਜ਼ਾਂ ਰਲਾ ਕੇ ਬਈ ਫੇਰ ਪਸ਼ੂ ਤਿਆਰ ਹੁੰਦੇ ਨੇ।
ਹੂੰ ਫੇਰ ਪਸ਼ੂ ਤਿਆਰ ਹੁੰਦਾ।
ਸਾਰੀ ਚੀਜ਼ ਦੋਸਤੋ, ਹਰ ਇੱਕ ਚੀਜ਼ ਦਾ ਆਪਾਂ ਕਹਿੰਦੇ ਨਾ ਕੰਬੀਨੇਸ਼ਨ ਬਣਾ ਕੇ ਚੱਲਾਂਗੇ, ਠੀਕ ਆ। ਇਹ ਇਹ ਵੀ ਇੱਕ ਤਰ੍ਹਾਂ ਦੇ ਗੁਰਵਿੰਦਰ ਜੋਬ ਹੀ ਹੁੰਦਾ ਆਪਣਾ ਡੈਰੀ ਫਾਰਮ ਵੀ, ਹੈ ਨਾ, ਵੀ ਤੜਕੇ ਇੰਨੇ ਵਜੇ ਉੱਠਣਾ, ਪ੍ਰੋਪਰ ਫਿਕਸ ਜਮਾ ਵੀ ਇੰਨੇ ਵਜੇ ਉੱਠਣਾ, ਇੰਨੇ ਵਜੇ ਆਪਾਂ ਇਹਨਾਂ ਨੂੰ ਇਹ ਪਾਉਣਾ।
ਹਾਂ ਬਈ, ਸਹੀ ਗੱਲ ਆ। ਹਾਂ।
ਇਹ ਨਹੀਂ ਹੈਗਾ ਕਦੇ ਉਸ ਟਾਈਮ ਤੇ ਪਾਤਾ, ਉਹ ਇੱਕ ਦਿਨ ਨਵਾਤੀਆਂ ਨਾ ਨਵਾਈਆਂ ਨਾ, ਠੀਕ ਆ।
ਨਾ ਬਈ, ਸਹੀ ਗੱਲ ਆ।
ਪਸ਼ੂ ਤੁਹਾਨੂੰ ਦੁਆਵਾਂ ਵੀ ਦਿੰਦੇ ਨੇ ਤੇ ਪਸ਼ੂ ਤੁਹਾਨੂੰ ਸ਼ਰਾਪ ਵੀ ਦਿੰਦੇ ਨੇ।
ਹਾਂ।
ਤੇ ਗੁਰਵਿੰਦਰ ਜੀ, ਪਸ਼ੂਆਂ ਦੀ ਆਪਾਂ ਗੱਲ ਕਰੀਂਦੀ, ਮੰਨ ਲਓ ਇੱਕ ਤਰ੍ਹਾਂ ਦਾ ਜਿੱਥੋਂ ਤੱਕ ਮੈਂ ਤੁਹਾਡੇ ਜਿੰਨਾ ਵੀ ਚਿਰ ਆਪਾਂ ਬੈਠੇ ਹਾਂ ਵੀ ਤੁਹਾਡੀ ਪਹਿਲੀ ਮੱਝ ਵੀ ਉਹ ਕਰਮਾਂ ਵਾਲੀ ਲਾ ਲਓ, ਹਨਾ, ਜਿਹਨੇ ਵੀ ਮੰਨ ਲਓ ਆਪਾਂ ਬਿਨ ਯਕੀਨ ਵਾਲੇ ਬੰਦੇ ਤੋਂ ਲੈ ਕੇ ਆਂਦੀ ਹੈ ਨਾ, ਬੰਦੇ ਦੇ ਕਹਿਣ ਤੇ ਉਹਨੇ ਪੰਦਰਾਂ ਲੀਟਰ ਦੁੱਧ ਕੱਢੀ ਜਾਂਦੀ ਹੈ, ਚੰਗੇ ਉਹ ਬੱਚਿਆਂ ਨੂੰ ਵੀ ਜਨਮ ਦੇ ਰਹੀ ਹੈ ਨਾ, ਤੇ ਸ਼ੌਂਕ ਦੇ ਹਿਸਾਬ ਨਾਲ ਤੁਹਾਡਾ ਇਹ ਵੀ ਤੁਸੀਂ ਪਾਲ ਰਹੇ ਹੋ।
ਹਾਂ ਬਈ, ਸਹੀ ਗੱਲ ਆ। ਹਾਂ, ਸਹੀ ਗੱਲ ਆ ਬਈ।
ਤੇ ਗੁਰਵਿੰਦਰ, ਆਪਾਂ ਜੇ ਥੋੜ੍ਹਾ ਬੈਕਗਰਾਉਂਡ 'ਚ ਜਾ ਕੇ ਆਪਾਂ ਗੱਲ ਕਰੀਏ ਵੀ ਗੁਰਵਿੰਦਰ ਦਾ ਰੂਟੀਨ ਕੀ ਹੁੰਦਾ ਸੁਬਾਹ ਤੋਂ ਲੈ ਕੇ, ਜੇ ਆਪਾਂ ਦੱਸਤਾ ਵੀ ਖੇਤੀ ਦਵਾਈ ਨਾਲ ਕਰਦੇ ਕਰਦਾ ਨਾ, ਖੇਤੀ ਦੇ ਇੱਕ ਅਲੱਗ ਮੈਟਰ ਰਹਿ ਗਿਆ, ਵੀ ਡਾਇਰੀ ਫਾਰਮ 'ਤੇ ਤੁਹਾਡਾ ਕੀ ਰੂਟੀਨ ਹੁੰਦਾ, ਵੀ ਫੈਮਿਲੀ ਵੀ ਨਾਲ ਸਾਥ ਦਿੰਦੀ ਹੈ ਜਾਂ ਤੁਸੀਂ ਆਪ ਸੁਬਾਹ ਉੱਠ ਕੇ ਕਿਵੇਂ ਕਰਦੇ ਹੋ ਦਾਣੇ ਪੱਠੇ ਦਾ, ਜਾਂ ਕੀ ਸਿਸਟਮ ਹੁੰਦਾ ਤੁਹਾਡਾ?
ਹਾਂ ਬਈ, ਇਹ ਤਾਂ ਬਈ ਮੇਰੇ ਨਾਲ ਮੇਰੀ ਵਾਈਫ ਵੀ ਮੈਨੂੰ ਬਹੁਤ ਸਾਥ ਦਿੰਦੀ ਹੈਗੀ।
ਹੂੰ।
ਸਵੇਰੇ ਅਸੀਂ ਦੋਨੇ ਉੱਠਦੇ ਹਾਂ ਵੀਰੇ, ਅਸੀਂ ਸਾਢੇ ਚਾਰ ਵਜੇ ਉੱਠਦੇ ਆਂਗੇ।
ਠੀਕ ਹੈ ਜੀ। ਹੂੰ।
ਉੱਠ ਕੇ ਇਹਨਾਂ ਨੂੰ ਕੱਖ ਪੱਠਾ ਪਾਉਣੇ ਆ ਵੀਰੇ ਸਾਰਾ ਪਹਿਲਾਂ, ਫਿਰ ਗੋਹਾ ਵੀਰੇ ਮੈਂ ਭਰ ਕੇ ਚਕਾ ਦਿੰਦਾ ਬੱਠਲ, ਇਹ ਚੱਕ ਕੇ ਸਿੱਟ ਦਿੰਦੇ ਨੇਗੇ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਫਿਰ ਅਸੀਂ ਦੋਨੇ ਗਾਈਂ ਤੇ ਅਸੀਂ ਦੋਨੇ ਬਹਿ ਕੇ ਚੋਣੇ ਆ ਬਈ, ਇੱਕ ਉੱਧਰ ਬਹਿ ਕੇ ਇੱਕ ਉੱਧਰ।
ਠੀਕ ਹੈ। ਅੱਛਾ, ਠੀਕ ਹੈ।
ਐਦੂ ਬਾਅਦ ਵੀਰੇ ਮੱਝ ਮੈਂ ਚੋ ਲੈਂਦਾ ਗਾ।
ਹੂੰ।
ਤੇ ਐਦੂ ਬਾਅਦ ਸਾਡਾ ਚੱਲ ਪੈਂਦਾ ਕੰਮ ਵੀਰੇ ਪਸ਼ੂ ਨਮਾਉਣ ਦਾ।
ਨਵਾਉਣ ਦਾ।
ਪਸ਼ੂ ਨਮਾ ਕੇ ਅੰਦਰੋਂ ਪਸ਼ੂਆਂ ਦੇ ਗੱਦੇ ਗੁੱਦੇ ਵਧੀਆ ਸਾਫ਼ ਸਫਾਈ ਕਰਕੇ ਫਿਰ ਪਸ਼ੂਆਂ ਨੂੰ ਵੀਰੇ ਹੁਣ ਸਵੇਰੇ ਤਾਂ ਅਸੀਂ ਮੰਨ ਲਓ ਵੀ ਸਵੇਰੇ ਪਸ਼ੂ ਬੰਨ੍ਹਦੇ ਨੇ ਅੰਦਰ, ਸਾਰਾ ਦਿਨ ਅੰਦਰ ਰਹਿੰਦੇ ਨੇ ਬਈ ਪੱਖਿਆਂ ਥੱਲੇ।
ਹੂੰ। ਅੰਦਰ ਬਣ। ਹੂੰ ਹੂੰ ਹੂੰ।
ਰਾਤ ਨੂੰ ਅਸੀਂ ਬਾਹਰੇ ਮੱਛਰਦਾਨੀ ਲਾਈ ਹੈ ਵੀਰੇ।
ਠੀਕ ਹੈ ਜੀ।
ਐਦੂ ਬਾਅਦ ਸਾਡਾ ਆਥਣੇ ਚੱਲ ਪੈਂਦਾ ਕੰਮ ਵੀਰੇ, ਸਾਡਾ ਚੱਲ ਪੈਂਦਾ ਢਾਈ ਵਜੇ ਕੰਮ।
ਸੁਬਾਹ ਦਸ ਕੁ ਵਜੇ ਖਤਮ ਹੋ ਜਾਂਦਾ ਜੀ।
ਹਾਂ, ਸੁਬਾਹ ਦਸ ਵਜੇ ਖਤਮ। ਇਹ ਤੋਂ ਬਾਅਦ ਅਸੀਂ ਢਾਈ ਵਜੇ ਫੇਰ ਅਸੀਂ ਕੱਖ ਪਾਉਣੇ ਆ ਵੀਰੇ ਉਸੇ ਲੋਟੇ, ਗੋਹਾ ਫੇਰ ਚੱਕ ਕੇ ਪਸ਼ੂ ਦੋ ਵਾਰੀ ਨਮਾਉਣੇ ਆ ਵੀਰੇ ਅਸੀਂ, ਤਿੰਨ ਵਾਰੀ ਪਸ਼ੂਆਂ ਨੂੰ ਪਾਣੀ ਪਿਆਉਣੇ ਆਗੇ।
ਹੂੰ। ਹੂੰ। ਠੀਕ ਹੈ ਜੀ।
ਇਹ ਤੋਂ ਵੀਰੇ ਅਸੀਂ ਵੀਰੇ ਸ਼ਾਮ ਨੂੰ ਫੇਰ ਲੱਗ ਜਾਂਦੇ ਹਾਂ ਸਾਢੇ ਕੁ ਪੰਜ ਵਜੇ ਧਾਰਾਂ ਧੂਰਾਂ ਕੱਢਣ ਉਹਨਾਂ ਦੀਆਂ।
ਹੂੰ ਹੂੰ।
ਉਹਨਾਂ ਨੂੰ ਵਧੀਆ ਵੀਰੇ ਬਾਹਰੇ ਮੱਛਰਦਾਨੀ 'ਚ ਲਾ ਕੇ ਪੱਖੇ ਪੁੱਖੇ ਵਧੀਆ ਅਸੀਂ ਮੰਨ ਲਓ ਵੀਰੇ ਸਾਢੇ ਕੁ ਛੇ ਵਜੇ ਨੂੰ ਅਸੀਂ ਪਸ਼ੂ ਬਾਹਰੇ ਪਸ਼ੂਆਂ ਦਾ ਜਮਾ ਰੈਡੀ ਕਰਕੇ ਵਿਹਲੇ ਹੋ ਜਾਂਦੇ ਹਾਂ।
ਹੂੰ। ਠੀਕ ਆ, ਠੀਕ ਆ। ਜਿਵੇਂ ਗੁਰਵਿੰਦਰ ਆਪਾਂ ਕਹਿ ਦਈਏ ਵੀ ਪਸ਼ੂ ਮੰਨ ਲਓ ਤਾਂ ਧਿਆਨ ਤਾਂ ਸਾਰਾ ਦਿਨ ਹੀ ਮੰਗਦੇ ਨੇ।
ਹਾਂਜੀ ਵੀਰੇ।
ਜੇ ਆਪਾਂ ਕਹਿ ਦਈਏ ਵੀ ਕੋਈ ਬੰਦਾ ਡੇਅਰੀ ਫਾਰਮ ਸਟਾਰਟ ਕਰਦਾ ਹਨਾ, ਚਲੋ ਉਹ ਅਗਲੇ ਦੀ ਚੋਇਸ ਹੁੰਦੀ ਹੈ, ਬੰਦੇ ਨੇ ਬਾਰਾਂ ਲੀਟਰ ਵਾਲੀਆਂ ਤੇ ਜਾਂ ਪੰਦਰਾਂ ਤੇ ਜਾਂ ਵੀਹ ਤੇ ਕੰਮ ਕਰਨਾ, ਪਰ ਮੰਨ ਲਓ ਵੀ ਦੋ ਘੰਟੇ ਸੁਬਾਹ, ਦੋ ਘੰਟੇ ਸ਼ਾਮ ਨੂੰ ਹਨਾ, ਤੇ ਕੇਅਰ ਤਾਂ ਮੰਗਦੇ ਹੀ ਮੰਗਦੇ ਨੇ ਵੀ ਇੰਨਾ ਕੁ ਕੰਮ ਪਸ਼ੂਆਂ ਦਾ ਹੁੰਦਾ।
ਹਾਂ ਹਾਂ ਹਾਂ। ਜਿਹੜਾ ਊਂ ਵੀਰੇ ਦਿਨੇ ਮਾੜਾ ਮੋਟਾ ਹਨਾ ਗੋਹਾ ਉਠਾਤਾ ਜਾਂ ਵਿੱਚ ਦੀ ਪਾਣੀ ਪਿਆਤਾ ਦਿਨੇ, ਉਹ ਤਾਂ ਚਲੋ ਨਾਰਮਲ ਕੰਮ ਆ ਗਿਆ ਹਨਾ।
ਹਾਂ ਹਾਂ, ਪਾਣੀ ਦਾ ਨਹੀਂ ਦਿੱਤਾ। ਹੂੰ ਹੂੰ। ਕੋਈ ਵੀ ਕਰ ਸਕਦਾ, ਹਾਂ ਵੀ ਫੈਮਿਲੀ ਵੀ ਕਰ ਸਕਦੇ ਘਰ ਦੇ ਬੰਦੇ।
ਹਾਂ, ਉਹ ਤਾਂ ਸਾਰਾ ਦਿਨ ਚੱਲੀ ਜਾਂਦਾ ਗਾ।
ਹੂੰ।
ਵੀ ਉਹ ਜਿਹੜਾ ਮੇਨ ਡਿਊਟੀ ਵਾਲਾ ਸਖਤ ਕੰਮ ਆ ਉਹ ਸਵੇਰੇ ਦੋ ਘੰਟੇ, ਦੋ ਘੰਟੇ ਸ਼ਾਮ ਨੂੰ।
ਹੂੰ। ਦੋ ਘੰਟੇ ਸ਼ਾਮ ਨੂੰ ਵੀ ਮੰਨ ਲਓ ਆਪਾਂ ਖੇਤੀ ਨਾਲ ਤਾਂ ਸੌ।
ਹਾਂ, ਜਿਵੇਂ ਹੁਣ ਦੁਪਹਿਰੇ ਚਲੋ ਇਹ ਕਰ ਲੈਂਦੇ ਨੇ ਵੀਰੇ, ਪਾਣੀ ਤਾਂ ਨਹੀਂ ਪਿਆ ਦਿੰਦੇ ਨੇ, ਗੋਹਾ ਗੂਹਾ ਮਾੜਾ ਜਿਹਾ ਚੱਕ ਕੇ ਸਾਈਡ ਤੇ ਕਰ ਦਿੰਦੇ ਨੇ ਹਨਾ।
ਹੂੰ ਹੂੰ ਹੂੰ। ਹੂੰ।
ਮੈਂ ਉਹਨੇ ਆ ਵੀਰੇ ਖੇਤ ਬੰਨੇ ਦਾ ਆਪਾਂ ਪੰਦਰਾਂ ਸੋਲਾਂ ਕਿੱਲੇ ਵਾਹਣ ਦੇ ਕਰਦੇ ਹਾਂ, ਖੇਤ ਬੰਨੇ ਕੰਮ ਧੰਦਾ ਕਰ ਲੈਂਦੇ ਹਾਂ।
ਠੀਕ ਹੈ।
ਬਾਕੀ ਡੈਡੀ ਸਾਰਾ ਫੈਮਿਲੀ ਸਾਥ ਦਿੰਦੀ ਹੈ ਵੀਰੇ ਵਧੀਆ।
ਹੂੰ। ਠੀਕ।
ਮੰਮੀ ਆ ਘਰੇ, ਮੰਮੀ ਵੀਰੇ ਬਹੁਤ ਪੂਰੇ ਸਾਥ ਦਿੰਦੀ ਆ, ਜਵਾਕ ਆ, ਮੰਮੀ ਜਵਾਕ ਨੂੰ ਸਾਂਭ ਲੈਂਦੀ ਆ ਹਨਾ।
ਮੰਨ ਕੇ। ਹੂੰ। ਬਾਕੀ ਗੁਰਵਿੰਦਰ, ਜਦੋਂ ਘਰੇ ਸੋਹਣੇ ਪਸ਼ੂ ਤੁਰੇ ਫਿਰਦੇ ਆ ਨਾ, ਵੀ ਘਰਦਿਆਂ ਨੂੰ ਵੀ ਐਂ ਹੁੰਦਾ ਵੀ ਯਾਰ ਆਪਾਂ ਇਹਨਾਂ 'ਚ ਕਿਹੜਾ ਮਾਰੀਏ।
ਹਾਂ,
ਠੀਕ, ਹਾਂ, ਸਕੂਨ ਵਾਲੀ।
ਬਹੁਤ ਸਕੂਨ ਆਉਂਦਾ ਬਈ ਯਾਰ, ਬਾਹਲਾ ਜੀ ਲੱਗਦਾ ਵੀਰੇ।
ਬਾਕੀ ਜਿਵੇਂ ਆਪਾਂ ਕਹਿੰਦੇ ਆਪਾਂ ਜ਼ਿਮੀਂਦਾਰ ਦਾ ਔਖਾ ਜਾਂ ਖੇਤੀ ਵਾਲੇ ਜਾਂ ਜ਼ਿਮੀਂਦਾਰ ਆ ਗਏ ਆਪਾਂ, ਖੇਤੀ ਨਾਲ ਇਹ ਵੀ ਪਰਫੈਕਟ ਬੈਠਦਾ।
ਹਾਂ
ਇਹ ਜਿਹੜਾ ਪਸ਼ੂ ਪਾਲਣ ਦਾ ਧੰਦਾ, ਖੇਤੀ ਨਾਲ ਤੁਸੀਂ ਇਹਨੂੰ ਸੌਖੇ ਤਰੀਕੇ ਨਾਲ ਕਰ ਸਕਦੇ ਹੋ।
ਹਾਂ, ਬਹੁਤ ਜ਼ਿਆਦਾ ਵੀਰੇ। ਹਾਂ
ਠੀਕ ਆ। ਤੇ ਗੁਰਵਿੰਦਰ, ਜਿਵੇਂ ਆਪਾਂ ਹੁਣ ਥੋੜ੍ਹਾ ਜਿਹਾ ਫੀਡ ਤੇ ਚੱਲਾਂਗੇ, ਵੀ ਜਿਵੇਂ ਹੁਣ ਤੁਹਾਡੀ ਮੱਝ ਇੱਕ ਇੱਕ ਗਾਂ ਤੁਹਾਡੀ ਦੁੱਧ ਤੇ, ਠੀਕ ਆ, ਉਹ ਉਹਦੀ ਕੀ ਫੀਡ ਹੈਗੀ, ਵੀ ਕਿੰਨੀ ਪਾਉਣੇ ਉਹਨੂੰ?
ਹਾਂ ਵੀਰੇ। ਹਾਂ ਵੀਰੇ।
ਮੰਨ ਲਓ ਕਹਿਣ ਦਾ ਭਾਵ ਮੇਰਾ ਵੀ ਚਾਰ ਪਾਉਣੇ, ਇੱਕ ਤਾਂ ਆਪਾਂ ਚਾਰ ਦੀ ਵੀ ਗੱਲ ਕਰ ਲਈਏ।
ਹਾਂ ਵੀਰੇ, ਇੱਕ ਆਪਾਂ ਚਾਰ ਪਾਉਣੇ ਹੈਗੇ, ਚਾਰ ਪਾਉਣੇ ਆ ਵੀਰੇ, ਜਿਵੇਂ ਆਪਾਂ ਪੱਟ ਲੈਂਦੇ ਆ ਚਾਰ ਨੂੰ।
ਹੂੰ। ਕਿੰਨੇ ਸਾਲ ਹੋ ਗਏ ਗੁਰਵਿੰਦਰ ਚਾਰ ਪਾਉਂਦੇ ਨੂੰ?
ਚਾਰ ਨੂੰ ਵੀਰੇ ਆਪਾਂ ਨੂੰ ਛੇਵਾਂ ਸਾਲ ਆ।
ਠੀਕ ਆ, ਫਿਰ ਤਾਂ ਆਪਣੀ ਮੱਝ ਇਹ ਚਾਰ ਤੇ ਚੱਲਦੀ ਆ।
ਹਾਂ ਵੀਰੇ, ਚੱਲਦੀ ਆ।
ਤੇ ਜਿਵੇਂ ਗੁਰਵਿੰਦਰ ਕਿਹਾ ਜਾਂਦਾ ਹਨਾ ਵੀ ਚਲੋ ਅੱਡ ਅੱਡ ਹੁੰਦਾ ਵੀ ਕੋਈ ਮੈਟਰੈਸ ਵਗੈਰਾ ਦੀ ਜਾਂ ਚਾਰ ਦੀ ਕੋਈ ਦਿੱਕਤ ਆ ਜਾਂਦੀ ਪਸ਼ੂ ਨੂੰ, ਜਾਂ ਕਹਿੰਦਾ ਬੱਚੇ ਦਾ ਸੋਜ ਜਾਂਦਾ, ਰਹਿਣੋਂ ਹਟ ਜਾਂਦਾ, ਵੀ ਤੁਹਾਨੂੰ ਕੋਈ ਦਿੱਕਤ ਆਈ?
ਨਹੀਂ, ਆਪਾਂ ਨੂੰ ਤਾਂ ਨਹੀਂ ਵੀਰੇ ਆਈ।
ਠੀਕ ਆ।
ਆਪਾਂ ਨਾਲ ਇਹਦੇ ਵੀਰੇ ਚਾਰ ਦੇ ਹਨਾ, ਜੇ ਤਾਂ ਹੁਣ ਆਪਾਂ ਬਈ ਇਕੱਲੇ ਭਰੇ ਟੋਕਰੇ ਪੱਟਿਆ ਚਾਰ ਖੁਰਲੀ ਚ, ਫਿਰ ਤਾਂ ਬਈ ਇੱਕ ਤਾਂ ਚਾਰ ਊਂ ਵੀ ਗਰਮ ਹੁੰਦਾ ਹਨਾ।
ਹੂੰ ਹੂੰ।
ਚਾਰ ਨੂੰ ਕਿਰਾਂ ਪੱਟ ਕੇ ਪੰਜ ਸੱਤ ਘੰਟੇ ਵੀਰੇ ਆਪਾਂ ਊਂ ਵੀ ਰੱਖੋ ਹਨਾ, ਹਵਾ ਲਵਾ ਦੋ ਲੈ ਤਾਂ ਉਹਦੇ ਤੋਂ ਜਿਹੜੀ ਵੀਰੇ ਆਪਾਂ ਨੂੰ ਦੁੱਧ ਚੋਂ ਸਮੈਲ ਆਉਂਦੀ ਆ, ਉਹ ਸਾਰੀ ਸਮੈਲ ਉਹ 'ਚੋਂ ਉੱਡ ਜਾਂਦੀ ਆ।
ਮੈਂ ਹਵਾ ਲਾ ਦੋ ਸਾਹਮਣੇ ਸੁਕਾ ਲਓ। ਹੂੰ ਹੂੰ ਹੂੰ
ਵਧੀਆ ਪਸ਼ੂ ਖਾਂਦੇ ਨੇ ਵੀਰੇ, ਕੋਈ ਦਿੱਕਤ ਨਹੀਂ ਆਉਂਦੀ।
ਹੂੰ।
ਇਹਦੇ ਨਾਲ ਵੀਰੇ ਆਪਾਂ ਤਾਂ ਇੱਕ ਮਿੰਨ ਸਤਾਈ ਪਾਊਡਰ ਆ।
ਮਿਨਸਤਾ ਹੀ ਪਾਊਡਰ।
ਹਾਂ, ਉਹ ਜਦੋਂ ਆਪਣਾ ਪਸ਼ੂ ਸੂ ਪਿਆ, ਇਦੋਂ ਦਸ ਬਾਰਾਂ ਕੁ ਦਿਨਾਂ ਬਾਅਦ ਪਸ਼ੂ ਨੂੰ ਸਟਾਰਟ ਕਰ ਦਿੰਦੇ ਆ ਵੀਰੇ।
ਹੂੰ। ਕਿੰਨਾ ਡੇਲੀ ਦਾ ਗੁਰਵਿੰਦਰ?
ਉਹ ਡੇਲੀ ਦਾ ਪਾਉਣੇ ਆ ਵੀਰੇ ਆਪਾਂ ਪੰਜਾਹ ਗ੍ਰਾਮ।
ਦੋਸਤੋ, ਕਿਸੇ ਕੰਪਨੀ ਦੀ ਪ੍ਰਮੋਸ਼ਨ ਮਸ਼ਹੂਰੀ ਨਹੀਂ ਹੈਗੀ। ਗੁਰਵਿੰਦਰ ਦੇ ਘਰੇ ਡੱਬੇ ਪਏ ਨੇ ਤੇ ਗੁਰਵਿੰਦਰ ਉਹ ਪਾਉਂਦਾ ਗਾ, ਤਾਂ ਹੀ ਗੁਰਵਿੰਦਰ ਉਹ ਦੱਸ ਰਿਹਾ ਹੈਗਾ। ਬਾਕੀ ਗੁਰਵਿੰਦਰ ਦੇ ਇੰਸਟਾਗ੍ਰਾਮ ਪੇਜ 'ਤੇ ਜਾ ਕੇ ਤੁਸੀਂ ਦੇਖ ਲਓ, ਕਿਸੇ ਕੰਪਨੀ ਦੀ ਕਦੇ ਪ੍ਰਮੋਸ਼ਨ ਨਹੀਂ ਕੀਤੀ, ਜੋ ਚੀਜ਼ ਪਾਉਂਦਾ ਦਿਖਾਉਂਦਾ ਉਹੀ ਚੀਜ਼ ਦੱਸਦਾ। ਉਹ ਉਹ ਪਾ ਦਿੰਦੇ ਆ ਗੁਰਵਿੰਦਰ ਆਪਾਂ।
ਹਾਂ ਵੀਰੇ, ਉਹ ਪਾਉਣੇ ਆ ਵੀਰੇ ਆਪਾਂ ਜਦੋਂ ਹੁਣ ਸੂਪੀ, ਇਹ ਤੋਂ ਬਾਅਦ ਦਸ ਦਿਨਾਂ ਬਾਅਦ ਲੱਗ ਜਾਓ, ਪੰਦਰਾਂ ਦਿਨਾਂ ਬਾਅਦ ਲੱਗ ਜਾਓ।
ਕਿੰਨੇ ਚਿਰ ਬਾਅਦ ਗਿਆ ਸੀ? ਹਾਂ, ਦਸ ਦਸ ਪੰਦਰਾਂ ਦਿਨਾਂ ਬਾਅਦ ਸਟਾਰਟ ਕਰ ਦਿੰਦੇ। ਹੂੰ।
ਹਾਂ, ਉਹਨੂੰ ਪੰਜਾਹ ਕੁ ਗ੍ਰਾਮ ਪਾਈ ਜਾਂਦੇ ਆ ਵੀਰੇ।
ਠੀਕ ਹੈ,
ਉਹਦੇ ਨਾਲ ਆਪਣਾ ਪਸ਼ੂ ਮੰਨ ਲਓ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਦੁਬਾਰੇ ਗੱਭਣ ਹੋ ਜਾਂਦਾ।
ਠੀਕ ਹੈ। ਲੈ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਆਪਦੇ ਸਵਾਲਾਂ ਦੇ ਜਵਾਬ ਕੱਢੀ ਜਾਓ। ਜਿਵੇਂ ਕਹਿੰਦਾ ਪਸ਼ੂ ਗੱਭਣ ਹੀ ਰਹਿੰਦੇ। ਚਾਰ ਦੇ ਜਿੰਨੇ ਮੈਂ ਪੋਡਕਾਸਟ ਕੀਤੇ ਆ ਵੱਡੇ ਡੇਅਰੀ ਫਾਰਮਾਂ ਦੇ, ਸਾਰਿਆਂ ਨੇ ਚਾਰ ਨੂੰ ਕਾਮਯਾਬੀ ਕਿਹਾ। ਠੀਕ ਆ, ਆਪਾਂ ਪਿੰਡਾਂ ਵਾਲੇ ਕਹਿੰਦੇ ਆ ਬਈ ਦੁੱਧ 'ਚੋਂ ਸਮੈਲ ਆਉਂਦੀ ਆ, ਠੀਕ ਆ, ਗੋਹੇ 'ਚੋਂ ਆਉਂਦੀ ਆ, ਪਰ ਉਹ ਆਪਣਾ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਅਧੂਰੀ ਜਾਣਕਾਰੀ ਹੈ ਨਾ ਬਈ, ਅਧੂਰੀ ਜਾਣਕਾਰੀ ਹੋ ਸਕਦੀ ਹੈ ਤੁਹਾਡੀ, ਪਰ ਚਾਰ ਲੋਕ ਇੰਨੇ ਇੰਨੇ ਸਾਲਾਂ ਤੋਂ ਪਾ ਰਿਹਾ, ਚਾਰ ਕਿਤੇ ਗਲਤ ਨਹੀਂ ਹੈਗਾ, ਪਰ ਆਪਣਾ ਪਾਉਣ ਦਾ ਗੁਰਵਿੰਦਰ ਬਈ ਤਰੀਕਾ।
ਹਾਂ, ਸਹੀ ਗੱਲ ਹੈ ਬਈ। ਪਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ ਵੀਰੇ।
ਹਾਂ, ਤੇ ਇੱਕ ਗੁਰਵਿੰਦਰ ਬਈ ਪਿੰਡਾਂ ਵਾਲੇ ਨੇ ਜਿਹੜੇ ਹਨਾ ਵੀ ਚਾਰ ਸਿੱਟਤਾ ਜਾਂ ਦਾਣਾ ਸਿੱਟਤਾ, ਆਹ ਜਿਵੇਂ ਤੁਸੀਂ ਪਾਊਡਰ ਦੱਸ ਦਿਓ ਹਨਾ, ਇਹ ਚੀਜ਼ਾਂ ਦਾ ਇਹ ਚੀਜ਼ਾਂ ਦੇ ਵੱਲ ਆਉਂਦੇ ਨਹੀਂ ਹੈਗੇ।
ਹਾਂ ਬਈ। ਹਾਂ ਹਾਂ
ਪਾਣੀ ਦੀ ਦਿੱਕਤ ਆਉਂਦੀ ਹੈ, ਜਿਵੇਂ ਪਰਸੋਂ ਮੈਂ ਬਾਈ ਉਹਦੀ ਡਾਕਟਰ ਜੀਵਨ ਗੁਪਤਾ ਦੀ ਇੰਟਰਵਿਊ ਸੁਣੀ ਜਾਂਦਾ ਸੀ, ਉਹ ਕਹਿੰਦਾ ਪਾਣੀ ਵੀ ਪਸ਼ੂ ਨੂੰ ਘੱਟੋ ਘੱਟ ਚਾਰ ਵਾਰੀ ਪਿਆਉਣਾ ਚਾਹੀਦਾ।
ਹਾਂ, ਪਿਆਉਣਾ ਚਾਹੀਦਾ ਬਈ, ਸਹੀ ਗੱਲ ਆ।
ਠੀਕ ਆ, ਦੁੱਧ 'ਚ ਸੱਤਰ ਪਰਸੈਂਟ ਪਾਣੀ ਹੁੰਦਾ, ਜੇ ਤੁਹਾਡੇ ਪਸ਼ੂ ਪਾਣੀ ਨਹੀਂ ਪੀ ਰਿਹਾ ਤਾਂ ਉਹਦਾ ਦੁੱਧ ਵੀ ਕਿੱਥੋਂ ਵੱਧ ਦੇਊਗਾ ਅਤੇ ਉਹਦਾ ਸਰੀਰ ਵੀ ਕਿੱਥੋਂ ਸਹੀ ਰਹੂਗਾ।
ਹਾਂ, ਦੁੱਧ ਵੀ ਕਿੱਥੋਂ ਦੇਊ ਬਈ?
ਪੇਟ 'ਚ ਵੀ ਮੰਨ ਲਓ ਜੇ ਪਾਣੀ ਹੋਊਗਾ ਤਾਂ ਪੇਟ ਵੀ ਫੇਰ ਹੀ ਸਹੀ ਰਹਿੰਦਾ।
ਬਈ ਜੇ ਤੁਸੀਂ ਗਾਂ ਨੂੰ ਲਾ ਲਓ, ਦੋ ਟਾਈਮ ਪਾਣੀ ਪਿਆਉਂਦੇ ਹੋ ਹਨਾ, ਉਹਨੂੰ ਤੁਸੀਂ ਦਸ ਦਸ ਦਿਨਾਂ ਵਾਸਤੇ ਤਿੰਨ ਟਾਈਮ ਪਾਣੀ ਕਰ ਦਿਓ, ਚਾਰ ਟਾਈਮ, ਲੀਟਰ ਲੀਟਰ ਦੁੱਧ ਬਈ ਦੋਨੇ ਡੰਗਾਂ ਦਾ ਵਧੂਗਾ।
ਹੂੰ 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 ਹੂੰ। ਇਹ ਗੁਰਵਿੰਦਰ ਦਾ ਐਕਸਪੀਰੀਅੰਸ ਆ।
ਹਾਂ, ਆਪਾਂ ਪਰਤਿਆ ਕੇ ਦੇਖਿਆ ਬਈ, ਮੈਂ ਹੁਣ ਚਾਰ ਵਾਰ ਪਾਣੀ ਪਿਆਉਣਾ ਗਾਂ ਨੂੰ ਤਾਂ।
ਹੂੰ ਹੂੰ।
ਠੀਕ ਹੈ।
ਤਕਰੀਬਨ ਸਾਰੇ ਪਸ਼ੂਆਂ ਨੂੰ ਤਿੰਨ ਵਾਰ ਤਾਂ ਸਾਰਿਆਂ ਨੂੰ ਪਿਆਉਂਦੇ ਪਿਆਉਂਦੇ ਆ ਬਈ।
ਗਰਮੀ 'ਚ ਚਾਰ ਵਾਰ ਪਿਆ ਲਓ, ਸਿਆਲਾਂ 'ਚ ਚਾਹੇ ਦੋ ਵਾਰ ਪਿਆ ਲਓ।
ਹਾਂ, ਹੁਣ ਜਿਵੇਂ ਹੁਣ ਮੈਂ ਤੇਰੇ ਆਉਣ ਤੋਂ ਪਹਿਲਾਂ ਵੀਰੇ ਕੇਰਾਂ ਸਵੇਰੇ ਪਿਆ ਆ, ਕੇਰਾਂ ਮੈਂ ਬਾਰਾਂ ਕੁ ਵਜੇ ਪਿਆ ਆ, ਕੇਰਾਂ ਜਦੋਂ ਹੁਣ ਬਾਹਰੇ ਬੰਨੂਗਾ ਚਾਰ ਆਪਣਾ ਸਾਢੇ ਕੁ ਪੰਜ ਵਜੇ ਉਦੋਂ ਪਿਆਉਂਗਾ ਵੀਰੇ।
ਹੂੰ। ਠੀਕ ਹੈ। ਹੂੰ। ਠੀਕ ਹੈ।
ਦੁਬਾਰੇ ਫੇਰ ਮੱਛਰਦਾਨੀ ਚੱਕ ਕੇ ਵੀਰੇ ਸਾਢੇ ਸੱਤ ਅੱਠ ਵਜੇ ਦੁਬਾਰੇ ਫੇਰ ਪਿਆਉਣਾ।
ਹੂੰ। ਠੀਕ ਹੈ ਗੁਰਵਿੰਦਰ। ਤੇ ਗੁਰਵਿੰਦਰ, ਆਪਾਂ ਅਚਾਰ ਦੀ ਗੱਲ ਕਰੀ ਜਾਂਦੇ ਸੀ ਹਨਾ, ਵੀ ਅਚਾਰ ਦਾ ਤੁਹਾਡਾ ਪ੍ਰੋਸੈਸ ਸੀਗਾ ਵੀ ਇੱਕ ਪੱਟ ਕੇ ਰੱਖ ਦੇਣਾ ਉਹਨੂੰ ਸੁਕਾ ਕੇ ਥੋੜ੍ਹਾ ਜਿਹਾ।
ਹਾਂ ਬਈ, ਉਹਨੂੰ ਸੁਕਾ ਕੇ ਬਈ ਸੱਤ ਅੱਠ ਘੰਟਿਆਂ ਬਾਅਦ ਉਹਦੇ 'ਚ ਜਿਵੇਂ ਦੋ ਟੋਕਰੇ ਵੀਰੇ ਆਪਣੇ ਚਾਰ ਦੇ ਆ ਗਏ, ਟੋਕਰਾ ਇੱਕ ਵਧੀਆ ਭਰ ਕੇ ਤੂੜੀ ਦਾ ਪਾਉਣੇ
ਹਾਂ। ਹਾਂ। ਠੀਕ ਹੈ। ਠੀਕ ਹੈ, ਮੈਂ ਦੋ ਹਿੱਸੇ ਚਾਰ, ਇੱਕ ਹਿੱਸੇ ਤੂੜੀ।
ਆ। ਹਾਂ, ਇੱਕ ਹਿੱਸਾ ਤੂੜੀ ਦਾ ਤੇ ਬਾਅਦ ਚ ਉਹਦੇ ਉੱਪਰ ਵੀਰੇ ਆਪਦਾ ਜਿਹੜਾ ਦਾਣਾ ਫੀਡ ਫੂਡ ਪਾਉਣੇ ਆ ਹਨਾ, ਉਹ ਪਾ ਦਿੰਦੇ ਆ ਪਸ਼ੂਆਂ ਨੂੰ।
ਹਾਂ। ਹੂੰ। ਹੂੰ ਹੂੰ।
ਦੁੱਧ ਵਾਲਿਆਂ ਨੂੰ ਪਾਉਣੇ ਆ ਵੀਰੇ ਆਪਾਂ ਫੀਡ, ਜਿਵੇਂ ਤੁਹਾਨੂੰ ਇੱਕ ਕੁਆਂਟਲ ਇਹਦਾ ਡੇਢ ਕੁਆਂਟਲ ਕਣਕ ਦਾ ਦੱਸ ਦਿਆਂਗੇ ਜਿਹੜੀ ਆਪਾਂ ਵਰਤਦੇ ਆ ਵੀਰੇ ਹਨਾ।
ਗੁਰਵਿੰਦਰ ਜਿਹੜੀ ਫੀਡ ਪਾਉਂਦਾ ਦੁੱਧ ਵਾਲੇ ਪਸ਼ੂ ਨੂੰ, ਹਾਂ, ਉਹਦਾ ਫਾਰਮੂਲਾ ਦੱਸ ਦਿੰਦੇ ਸਾਨੂੰ।
ਉਹਦੇ ਵਿੱਚ ਵੀਰੇ ਵੀਹ ਕਿੱਲੋ ਤਾਂ ਆ ਗਈ ਸੋਇਆਬੀਨ ਤੇ ਬੜੇਵਿਆਂ ਦੀ ਖਲ ਆ ਗਈ ਵੀਰੇ ਆਪਣੀ ਪੈਂਤੀ ਕਿੱਲੋ, ਵੀਹ ਕਿੱਲੋ ਆ ਗਈ ਵੀਰੇ ਸਰੋਂ ਦੀ ਖਲ, ਤੇ ਇਹਦੇ ਵਿੱਚ ਆ ਗਈ ਵੀਰੇ ਸੋਇਆਬੀਨ ਦੀ ਖਲ ਵੀਹ ਕਿੱਲੋ, ਪੱਚੀ ਕਿੱਲੋ ਆ ਗਿਆ ਵੀਰੇ ਸਿਰਕਾ ਛੋਲਿਆਂ ਦਾ, ਤੇ ਪੰਦਰਾਂ ਕਿੱਲੋ ਆ ਗਏ ਬੜੇਵੇਂ।
ਵੀਹ ਕਿੱਲੋ ਸੋਇਆਬੀਨ, ਵੀਹ ਕਿੱਲੋ, ਪੈਂਤੀ ਕਿੱਲੋ, ਅੱਛਾ। ਠੀਕ ਹੈ। ਵੀਹ ਕਿੱਲੋ। ਸਿਰਕਾ, ਠੀਕ ਆ। ਠੀਕ ਹੈ, ਪੱਚੀ ਕਿੱਲੋ ਸਿਰਕਾ ਆ ਗਿਆ ਛੋਲਿਆਂ ਦਾ ਤੇ ਪੰਦਰਾਂ ਕਿੱਲੋ ਆ ਗਏ ਬੜੇਵੇਂ।
ਹਾਂ, ਪੱਚੀ ਕਿੱਲੋ ਆ ਗਈ ਵੀਰੇ ਇਹ 'ਚ ਚਨਾ ਚੂਰੀ।
ਠੀਕ ਹੈ। ਚਣਾ ਚੂਰੀ, ਠੀਕ ਹੈ।
ਹਾਂ, ਤੇ ਤਿੰਨ ਕਿੱਲੋ ਆ ਗਿਆ ਵੀਰੇ ਡੀ ਸੀ ਪੀ।
ਠੀਕ ਹੈ। ਡੀ ਸੀ ਪੀ, ਠੀਕ ਹੈ।
ਹਾਂ, ਤੇ ਤਿੰਨ ਸੌ ਗ੍ਰਾਮ ਆ ਗਿਆ ਈਸਰ, ਨਮਕ ਆ ਗਿਆ ਵੀਰੇ ਤਿੰਨ ਕਿੱਲੋ, ਦੋ ਕਿੱਲੋ ਆ ਗਈ ਵੀਰੇ ਬਰਫ਼, ਕਿੱਲੋ ਆ ਗਿਆ ਮਿੱਠਾ ਸੋਡਾ, ਤਿੰਨ ਕਿੱਲੋ ਕੈਲਸ਼ੀਅਮ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਦੋ ਕਿੱਲੋ ਬਫਰ। ਹੂੰ ਹੂੰ।
ਹਾਂ, ਤੇ ਬਾਰਾਂ ਕਿੱਲੋ ਆ ਗਿਆ ਸੀਰਾ।
ਬਾਰਾਂ ਕਿੱਲੋ ਸੀਰਾ ਆ ਗਿਆ, ਗੁੜ ਦਾ ਸੀਰਾ ਆ ਗਿਆ ਕਹਿੰਦੇ ਆ।
ਹਾਂ ਹਾਂ, ਜੇ ਕੋਈ ਵੀਰ ਨਹੀਂ ਚਾਰ ਪਾਉਂਦਾ ਤਾਂ ਇਹਦੇ ਵਿੱਚ ਵੀਰੇ ਆਪਾਂ ਚਾਲੀ ਤੋਂ ਪੰਤਾਲੀ ਕਿੱਲੋ ਮੱਕੀ ਵੀ ਪਾ ਸਕਦੇ
ਹੂੰ। ਹੂੰ। ਹਾਂ, ਜਿਹੜੇ ਬੰਦੇ ਚਾਰ ਨਹੀਂ ਪਾਉਂਦੇ ਮੱਕੀ ਪਾ ਸਕਦਾ, ਨਹੀਂ ਫਿਰ ਪ੍ਰੋਟੀਨ ਡਬਲ ਹੋ ਜਾਂਦਾ।
ਹਾਂ। ਹਾਂ, ਉਹ ਮੱਕੀ ਪਾ ਸਕਦੇ। ਹਾਂ
ਇਹ ਦੋਸਤੋ ਗੁਰਵਿੰਦਰ ਦੁੱਧ ਵਾਲੇ ਪਸ਼ੂ ਦਾ ਫਾਰਮੂਲਾ, ਤੇ ਮੈਂ ਇਹਦੀ ਫੋਟੋ ਵੀ ਵਿੱਚ ਐਡ ਕਰ ਦੂੰਗਾ ਨਾ ਜੇ ਤੁਸੀਂ ਦੇਖਣਾ ਹੋਇਆ ਤੇ। ਠੀਕ ਆ ਗੁਰਵਿੰਦਰ, ਤੇ ਮੰਨ ਲਓ ਦੋ ਹਿੱਸੇ ਚਾਰ ਹੋ ਗਏ, ਇੱਕ ਹਿੱਸੇ ਤੂੜੀ ਹੋ ਗਈ, ਠੀਕ ਆ।
ਹਾਂ ਵੀਰੇ,
ਤੇ ਹੁਣ ਜਿਵੇਂ ਆਪਣੀ ਮੱਝ ਦੁੱਧ ਦਿੰਦੀ ਆ ਮੰਨ ਲਓ ਪੰਦਰਾਂ ਲੀਟਰ, ਠੀਕ ਆ, ਉਹਨੂੰ ਕਿੰਨੀ ਫੀਡ ਦਿੰਦੇ ਆਪਾਂ?
ਹਾਂ, ਉਹਨੂੰ ਆਪਾਂ ਪਾਉਣੇ ਆ ਵੀਰੇ ਤਿੰਨ ਕਿੱਲੋ ਉਸ ਟਾਈਮ, ਤਿੰਨ ਕਿੱਲੋ ਉਸ ਟਾਈਮ।
ਅੱਧ ਦੀ ਫੀਡ ਹੋ ਗਈ, ਠੀਕ ਹੈ, ਛੇ ਕਿੱਲੋ ਹੋ ਗਈ ਮੰਨ ਲਾ, ਛੇ ਕਿੱਲੋ ਹੋ ਗਈ, ਜਿਵੇਂ ਢਾਈ ਕਿੱਲੋ ਦੁੱਧ ਮਗਰ ਕਿੱਲੋ ਦਾ ਫਾਰਮੂਲਾ ਕਹਿੰਦੇ ਹੁੰਦੇ ਆ, ਤੇ ਕਿੱਲੋ ਕੁ ਸਰੀਰ ਵਾਸਤੇ ਐਕਸਟਰਾ ਚਾਹੀਦੇ ਹੁੰਦੇ ਆ ਹਨਾ।
ਹਾਂ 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 ਵੀਰੇ, ਉਹਦੇ ਨਾਲ ਸਰੀਰ ਵਧੀਆ ਰਹਿੰਦਾ ਵੀਰੇ, ਪਸ਼ੂ ਹੱਡਾ ਜਿਹਾ ਨਹੀਂ ਹੁੰਦਾ ਹੈਗਾ।
ਹਾਂ। ਠੀਕ ਆ।
ਨਹੀਂ ਪਸ਼ੂ ਜੇ ਦੁੱਧ ਦਿੰਦੇ ਨੇ ਵੀਰੇ, ਉਹ ਪਸ਼ੂ ਲਿੱਸੇ ਹੋਣ ਲੱਗ ਜਾਂਦੇ ਨੇ, ਦੁੱਧ ਦੀ ਖਾਰ ਮੰਨਦੇ ਹੁੰਦੇ ਨੇ।
ਹੂੰ।
ਜਿਹੜੀ ਆਪਾਂ ਉਹ ਫੀਡ ਪਾਉਣੇ ਆ ਨਾ ਵੀ ਦੂਜੀ ਲਿਆ ਕੇ, ਹਾਂ, ਉਹਦੇ ਨਾਲ ਪਸ਼ੂ ਤੁਸੀਂ ਦੇਖ ਲਿਓ ਵੀਰੇ, ਦੁੱਧ ਤਾਂ ਉਹ ਚੜਾ ਜਾਂਦੀ ਹੈ ਵੀਰੇ, ਪਰ ਉਹਦੇ ਨਾਲ ਪਸ਼ੂ ਲਿੱਸਾ ਹੋਣ ਲੱਗ ਜਾਂਦਾ, ਜਮਾ ਐ ਹੋ ਜਾਂਦਾ ਬਈ ਮਰਨ ਵਾਲਾ ਪਸ਼ੂ ਹੋ ਜਾਂਦਾ।
ਬਾਜ਼ਾਰ ਫੀਡ। ਹੂੰ। ਉਹ ਦੁੱਧ ਤਾਂ ਵੱਧ ਚੁਕਾ ਦੇਣਾ ਜ਼ਿਆਦਾ। ਹੂੰ ਹੂੰ ਹੂੰ। ਲਿੱਸਾ ਹੋਣਾ। ਹੂੰ। ਗੁਰਵਿੰਦਰ ਦੇ ਪਸ਼ੂ ਬਹੁਤ ਜ਼ਿਆਦਾ ਰਾਜੀ ਨੇ, ਠੀਕ ਆ। ਤੇ ਇਹਦਾ ਇਹੀ ਆ ਵੀ ਗੁਰਵਿੰਦਰ ਫੀਡ ਆਪਦੀ ਤਿਆਰ ਕਰਾਉਂਦਾ। ਤੇ ਥੋੜ੍ਹੀ ਬਾਜ਼ਾਰੋਂ ਫੀਡ ਦਾ ਮਤਲਬ ਇਹ ਹੁੰਦਾ ਵੀ ਮੰਨ ਲਓ ਕਮਰਸ਼ੀਅਲ ਪੱਧਰ 'ਤੇ ਆ ਗਈ, ਦੁੱਧ ਜ਼ਿਆਦਾ ਦਿੰਦੀ ਹੈ ਤੇ ਪਸ਼ੂ ਨੂੰ ਥੋੜ੍ਹਾ ਜਿਵੇਂ ਆਪਾਂ ਕਹਿੰਦੇ ਨਿਚੋੜ ਦਿੰਦੇ, ਉਹ ਵੀ ਖਾਰ ਵਾਂਗੂ ਹੋ ਜਾਂਦਾ ਤੇ ਥੋੜ੍ਹਾ ਪਸ਼ੂ ਨੂੰ ਉਹ ਕਰ ਦਿੰਦੀ ਹੈ ਤੇ
ਹਾਂ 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 ਬਈ, ਉਹੋ ਜੀ ਬਈ ਉਹਦੀ ਫੈਂਟ ਵੀ ਘੱਟ ਹੁੰਦੀ ਹੈ, ਇਹ ਫੀਡ ਦੀ ਫੈਂਟ ਵੀ ਜ਼ਿਆਦਾ ਹੁੰਦੀ ਹੈ।
ਉਹਦੀ ਮੰਨ ਲਓ ਰੇਟ ਦੁੱਧ ਦਾ ਵ- ਵੱਧ ਜਾਂਦਾ ਹੈ।
ਹਾਂ, ਵੱਧ ਜਾਂਦਾ ਬਈ।
ਠੀਕ ਆ। ਤੇ ਗੁਰਵਿੰਦਰ, ਮੱਝ ਦਾ ਆ ਗਿਆ ਸਿਸਟਮ, ਮੱਝ ਦਾ ਵੀ ਦੱਸਤਾ ਆਪਾਂ, ਗਾਂ ਦਾ ਵੀ ਦੱਸਤਾ ਹਨਾ।
ਹਾਂ ਹਾਂ
ਹੁਣ ਆਈਏ ਆਪਣਾ ਇੱਕ ਉਹ ਜਿਹੜਾ ਬੁੱਲ ਕੱਟਾ ਤਿਆਰ ਕਰ ਰਹੇ ਹਨਾ ਦੋਸਤੋ, ਉਹਦੀ ਫੋਟੋ ਵੀ ਤੁਹਾਨੂੰ ਵਿੱਚ ਲਾਵਾਂਗੇ ਤੇ ਜਾਂ ਕੱਟੀਆਂ ਗੁਰਵਿੰਦਰ ਤਿਆਰ ਕਰ ਰਿਹਾ ਹਨਾ।
ਹਾਂ ਵੀਰੇ।
ਠੀਕ ਆ, ਉਹਨਾਂ ਦਾ ਆਪਾਂ ਡਿਟੇਲ 'ਚ ਦੱਸਾਂਗੇ।
ਹਾਂ ਬਈ,
ਠੀਕ ਆ, ਜਦੋਂ ਮੱਝ ਸੂ ਪੈਂਦੀ ਹੈ, ਠੀਕ ਆ, ਉਹ ਤਾਂ ਚਲੋ ਤੁਸੀਂ ਬਾਹਰੋਂ ਹੀ ਲੈ ਕੇ ਆਂਦਾ, ਮਾਮਾ ਜੀ ਤੋਂ ਲੈ ਕੇ ਆਂਦਾ ਬੁੱਲ ਤਾਂ ਹਨਾ।
ਠੀਕ ਹੈ ਬਈ। ਹਾਂ ਹਾਂ ਵੀਰੇ।
ਜਿਹੜੇ ਕੱਟੀਆਂ ਦੋਨੇ ਤਿਆਰ ਕਰ ਰਹੇ ਆਪਾਂ, ਉਹਨਾਂ ਦਾ ਤੁਸੀਂ ਕਿੰਨਾ ਦੁੱਧ ਚੰਗਾਉਂਦੇ ਉਹਨਾਂ ਨੂੰ? ਦੁੱਧ ਤੋਂ ਬੌਲੇ ਤੋਂ, ਬੌਲੇ ਦਾ ਕੀ ਸਿਸਟਮ ਹੁੰਦਾ? ਜਿਵੇਂ ਆਪਾਂ ਕਿਹਾ ਜਾਂਦਾ ਵੀ ਜ਼ਿਆਦਾ ਵਿੱਚ ਕਿਹਾ ਜਾਂਦਾ, ਕਈ ਬੰਦੇ ਨੇ ਜਾਣਕਾਰ ਬੰਦੇ ਦੱਸਦੇ ਆ ਵੀ ਜਿਹੜਾ ਬੌਲਾ ਹੁੰਦਾ ਵੀ ਮੰਨ ਲਓ ਕੱਟੂ ਜਾਂ ਵੱਛਰੂ ਨੂੰ ਰੱਜਮਾ ਚੰਗਾਉਣਾ ਚਾਹੀਦਾ, ਠੀਕ ਆ।
ਹਾਂ
ਵਿੱਚ ਇਹ ਮਿੱਥ ਬਣਿਆ ਹੋਇਆ ਜੇ ਵੀ ਜੇ ਜ਼ਿਆਦਾ ਚੰਗਾਵਾਂਗੇ ਆਪਾਂ ਵੀ ਮੋਕ ਲੱਗ ਜਾਂਦੀ ਹੈ ਨਾ।
ਹਾਂ ਜੀ। ਹਾਂ,
ਤੁਹਾਡਾ ਕੀ ਸਿਸਟਮ ਹੈ, ਇਹਦੇ ਬਾਰੇ ਕੀ ਜਾਣਕਾਰੀ ਹੈ?
ਆਪਾਂ ਵੀਰੇ ਜਦੋਂ ਪਸ਼ੂ ਸੂ ਪੈਂਦਾ ਹੈਗਾ, ਉਦੋਂ ਆਪਾਂ ਮੰਨ ਲਓ ਦੋ ਦੋ ਕਿੱਲੋ, ਚਾਰ ਕਿੱਲੋ ਕੇਰਾਂ ਜਮਾ ਸੂਣ ਸਟਾਰਟ ਤਾਂ ਵੀਰੇ ਆਪਾਂ ਤਿੰਨ ਕੁ ਕਿੱਲੋ ਨੂੰ ਦੋਨੇ ਡੰਗਾਂ ਦਾ ਚੰਗਾਉਣੇ ਆ।
ਹੂੰ ਠੀਕ ਹੈ, ਡੇਢ ਡੇਢ ਕਿਲੋ।
ਹਾਂ, ਜਦੋਂ ਇਸ ਤੋਂ ਬਾਅਦ ਵੀਰੇ ਦਸ ਤੋਂ ਬਾਰਾਂ ਦਿਨਾਂ ਦਾ ਹੋ ਜਾਂਦਾ, ਫਿਰ ਆਪਾਂ ਉਹਨੂੰ ਚਾਰ ਕਿੱਲੋ ਕਰ ਦਿੰਦੇ ਹਾਂ ਵੀਰੇ, ਹਨਾ।
ਹੂੰ ਹੂੰ ਠੀਕ ਆ। ਹੂੰ
ਜਦੋਂ ਇਸ ਤੋਂ ਬਾਅਦ ਵੀਹ ਦਿਨਾਂ ਦਾ ਹੋ ਜਾਂਦਾ ਵੀਰੇ, ਹੁਣ ਆਪਾਂ ਉਹਨੂੰ ਪਾਉਣੇ ਆ ਵੀਰੇ ਪੰਜ ਕਿੱਲੋ, ਢਾਈ ਢਾਈ ਕਿੱਲੋ।
ਹੂੰ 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 ਇੱਥੇ ਦੋਸਤੋ ਤੁਸੀਂ ਕਮੈਂਟ ਕਰੋਗੇ ਵੀ ਸੱਚਾਈ ਨਹੀਂ ਹੈਗੀ ਵੀ ਪੰਦਰਾਂ ਲੀਟਰ 'ਚ ਤੁਸੀਂ ਪੰਜ ਕਿਲੋ ਕੋਈ ਮੰਨ ਲਓ ਕੱਟੇ ਬੱਚੇ ਨੂੰ ਜਾਂ ਕੱਟੀ ਨੂੰ ਚੰਘਾ ਸਕਦਾ, ਪਰ ਗੁਰਵਿੰਦਰ ਦੇ ਜੇ ਤੁਸੀਂ ਪਸ਼ੂ ਦੇਖੋਗੇ, ਗੁਰਵਿੰਦਰ ਦੀ ਇੰਸਟਾ ਆਈ 'ਤੇ ਤੁਸੀਂ ਇੰਸਟਾ I D 'ਤੇ ਪਸ਼ੂ ਦੇਖੇ ਨਾ, ਤੁਹਾਨੂੰ ਪਤਾ ਲੱਗੂ ਗੁਰਵਿੰਦਰ ਵਾਕਈ ਪੰਜ ਕਿਲੋ ਦੁੱਧ ਚੰਘਾਉਂਦਾ ਹੋਊਗਾ ਉਹਨਾਂ ਨੂੰ।
ਹਾਂ ਹਾਂ, ਬਾਕੀ ਵੀਰੇ ਹੋਰ ਗੱਲ ਹੈ ਯਾਰ, ਹਨਾ।
ਕਿੰਨਾ ਟਾਈਮ ਚੱਲਦਾ ਗੁਰਵਿੰਦਰ ਦੁੱਧ?
ਦੁੱਧ ਚੱਲਦਾ ਵੀਰੇ ਇਹਨੂੰ ਆਪਾਂ ਘੱਟੋ ਘੱਟ ਚਾਰ ਸਾਢੇ ਚਾਰ ਮਹੀਨੇ।
ਠੀਕ ਆ।
ਹਾਂ, ਤੇ ਇਦੋਂ ਬਾਅਦ ਜਦੋਂ ਉਹ ਖੁਰਾਕ ਲੱਗ ਜਾਂਦਾ ਨਾ ਵੀਰੇ, ਦੋ ਢਾਈ ਦੋ ਮਹੀਨਿਆਂ ਤੋਂ ਬਾਅਦ, ਦੋ ਤੋਂ ਸਵਾ ਦੋ ਮਹੀਨੇ ਲਾ ਲਓ
ਕਿੰਨੇ ਟਾਈਮ ਬਾਅਦ ਖੁਰਾਕ ਤੇ ਲਾਉਣੇ ਤੁਸੀਂ? ਹੂੰ ਹੂੰ ਵਿੱਚ ਬੰਦੇ ਕਹਿੰਦੇ ਨੇ ਗੁਰਵਿੰਦਰ ਮਹੀਨੇ ਬਾਅਦ ਹੀ ਕੱਖ ਧਰਨ ਲੱਗ ਜਾਂਦੇ ਆ, ਕਹਿੰਦੇ ਵੀ ਢਾਈ ਮਹੀਨਿਆਂ ਬਾਅਦ ਤੋਂ ਪਹਿਲਾਂ ਪਸ਼ੂ ਨੂੰ ਕੱਖ ਜਾਂ ਚਾਰ ਨਹੀਂ ਦੇਣਾ ਚਾਹੀਦਾ।
ਵੀਰੇ, ਫਿਰ ਉਹ। ਹਾਂ
ਉਹਦਾ ਸਿਸਟਮ ਜਗਾਲੀ ਕਰਨ ਦਾ ਸਿਸਟਮ ਹੁੰਦਾ ਨਾ ਜਿਹੜਾ, ਲੋਕ ਯਕੀਨ ਨਹੀਂ ਕਰਦੇ, ਕਹਿੰਦੇ ਢਾਈ ਮਹੀਨੇ ਹੁੰਦੇ, ਪਤਾ ਨਹੀਂ ਦੋ ਮਹੀਨੇ ਹੁੰਦੇ, ਕਹਿੰਦੇ ਜਗਾਲੀ ਦਾ ਸਿਸਟਮ ਬਣਿਆ ਨਹੀਂ ਹੁੰਦਾ, ਉਹਨੂੰ ਦੋ ਢਾਈ ਮਹੀਨੇ ਦੁੱਧ 'ਤੇ ਹੀ ਰੱਖਣਾ ਚਾਹੀਦਾ।
ਹਾਂ, ਨਹੀਂ ਵੀ ਇਦੋਂ ਬਾਅਦ ਆਪਾਂ ਜਦੋਂ ਮੰਨ ਲਓ ਪਸ਼ੂ ਲੱਗ ਜਾਂਦਾ ਖਾਣ ਨਾ, ਦੋ ਦੋ ਲਾ ਲਓ ਸਵਾ ਦੋ ਮਹੀਨਿਆਂ ਤੋਂ ਬਾਅਦ ਦੁੱਧ ਤਾਂ ਉਹਨੂੰ ਪਿਆਉਣਾ ਹੀ ਪਿਆਉਣਾ ਵੀਰੇ।
ਸਵਾ ਦੋ ਲਾ ਲਓ, ਹਾਂ, ਪਿਆਉਣਾ ਹੀ ਪਿਆਉਣਾ, ਹਾਂ।
ਦੁੱਧ ਮੰਨ ਲਓ ਚਾਰ ਕਿੱਲੋ ਕਰ ਦਿੰਦੇ ਆ, ਦੋ ਦੋ ਕਿੱਲੋ ਕਰ ਦਿੰਦੇ ਆ, ਹਨਾ।
ਹੂੰ ਹੂੰ
ਇਦੋਂ ਬਾਅਦ ਜਿਹੜੀ ਆਪਾਂ ਆਪਦੀ ਝੋਟੀਆਂ ਵਾਸਤੇ ਫੀਡ ਕਰਦੇ ਆ ਤਿਆਰ, ਆਪਾਂ ਉਹੀ ਫੀਡ ਵੀਰੇ ਉਹਨੂੰ ਪਾਉਣੀ ਆ
ਹੂੰ ਠੀਕ ਆ। ਜਿਵੇਂ ਡੇਅਰੀ ਪ੍ਰੋਟੀਨ ਆਉਂਦਾ ਜਾਂ ਸਟਾਰਟਰ ਆਉਂਦੇ, ਉਹ ਨਹੀਂ ਬਾਜ਼ਾਰੋਂ ਆਪਦੀ ਫੀਡ ਤਿਆਰ ਕਰਾਉਣਾ।
ਨਾ, ਆਪਦੀ ਫੀਡ ਬਣਵਾ ਕੇ ਵੀਰੇ। ਫਿਰ ਉਹ ਇਦੋਂ ਬਾਅਦ ਫਿਰ ਉਹ ਫੀਡ ਚੱਲਦੀ ਹੈ ਆਪਣੀ ਸੂਣ ਤੱਕ ਜਿੰਨਾ ਚਿਰ।
ਹੂੰ ਉਹ ਉਹਦਾ ਉਹਦਾ ਕਿੰਨਾ ਕੁ ਫਰਕ ਹੁੰਦਾ ਗੁਰਵਿੰਦਰ ਜੀ ਫੀਡ ਨਾਲ ਜਿਹੜੀ ਆਪਾਂ ਦੁਧਾਰੂ ਪਸ਼ੂਆਂ ਵਾਲੀ ਦੱਸੀ ਹੈ?
ਉਹਦੇ ਚ ਵੀਰੇ ਇੱਕ ਹੁਣ ਜਿਵੇਂ ਆ ਗਿਆ ਇੱਕ ਕੁਆਂਟਲ ਕਣਕ ਆ ਗਈ, ਪੰਦਰਾਂ ਕਿੱਲੋ ਸੋਇਆਬੀਨ ਆ ਗਈ।
ਹਾਂ, ਇੱਕ ਕੁਆਂਟਲ ਕਣਕ, ਪੰਦਰਾਂ ਕਿਲੋ ਸੋਇਆਬੀਨ ਕਟਰੂ ਬੱਚੇ ਨੂੰ, ਕੱਟੇ ਨੂੰ ਕਿਸੇ ਨੂੰ ਦੇ ਸਕਦੇ ਛੋਟਿਆਂ ਨੂੰ ਢਾਈ ਮਹੀਨੇ ਤੋਂ ਬਾਅਦ ਕਿੰਨੇ ਟਾਈਮ ਤੱਕ ਦੇ ਸਕਦੇ ਹਾਂ?
ਹਾਂ ਹਾਂ ਵੀਰੇ, ਢਾਈ ਮਹੀਨੇ ਤੋਂ ਬਾਅਦ ਵੀਰੇ ਉਹ ਵੀਰੇ ਸੂਣ ਤੱਕ ਹੀ ਦਿੰਦੇ ਆਪਾਂ ਤਾਂ।
ਸੂਣ ਤੱਕ, ਸੂਣ ਤੱਕ ਹੀ ਦੇ ਸਕਦੇ।
ਹਾਂ ਹਾਂ, ਪੰਦਰਾਂ ਕਿੱਲੋ ਸੋਇਆਬੀਨ ਆ ਗਈ, ਪੰਦਰਾਂ ਕਿੱਲੋ ਸਰੋਂ ਆ ਗਈ ਵੀਰੇ, ਪੰਦਰਾਂ ਕਿੱਲੋ ਵੜੇਵੇਂ ਆ ਗਏ।
ਕੁਆਂਟਲ ਕਣਕ ਆ ਗਈ ਤੇ ਪੰਦਰਾਂ ਕਿਲੋ ਸੋਇਆਬੀਨ ਆ ਗਈ, ਪੰਦਰਾਂ ਕਿਲੋ ਸਰੋਂ ਆ ਗਈ, ਪੰਦਰਾਂ।